ਹੁਣ ਆਪਾਂ ਕਹਿੰਦੇ ਵੀ ਇਹ ਨਿਸ਼ਾਨ ਨੀਲਾ ਕਿਉਂ, ਕੇਸਰੀ ਕਿਉਂ ਨਹੀਂ? ਨੀਲਾ ਤਾਂ ਅਕਾਲ ਪੁਰਖ, ਅਕਾਲ ਪੁਰਖ ਆਕਾਸ਼ ਨੀਲਾ। ਜਿਹੜਾ ਨਕਲੀਆਂ ਦਾ ਕੀਤਾ ਸੀ ਕਿਰਦਾਰ, ਉਹ ਅਸਲ 'ਚ ਉਹ ਆਪਾਂ ਜਦੋਂ ਉਹਨੂੰ ਡੀਪਲੀ ਧਿਆਨ ਨਾਲ ਦੇਖਦੇ ਨੇ, ਆਪਾਂ ਪਤਾ ਕੀ ਆਪਣੇ ਇੱਕ ਆਦਤ ਪੈ ਗਈ ਆ ਵੀ ਆਪਾਂ ਵਿਰੋਧ ਹੀ ਕਰਨਾ। ਆਪਾਂ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਫਿਰ ਮਹਾਰਾਜ ਨੇ ਇਹ ਖੇਡ ਰਚਾਈ, ਇਹ ਮਹਾਰਾਜ ਨੇ ਰਚਨਾ ਕੀਤੀ ਵੀ ਹੋਲਾ ਮਹੱਲਾ। ਇਹਦੇ ਵਿੱਚ ਕੀ ਸੀ, ਮਹਾਰਾਜ ਦੋ ਦਲਾਂ ਨੂੰ ਤਿਆਰ ਬਰ ਤਿਆਰ ਕਰਦੇ ਸੀ, ਸ਼ਸਤਰ ਵਿੱਦਿਆ ਦਾ, ਘੋੜਸਵਾਰੀ ਦਾ, ਤੀਰ ਅੰਦਾਜ਼ੀ ਦਾ, ਬੰਦੂਕ ਦਾ, ਤੀਰ ਨਿਸ਼ਾਨੇਬਾਜ਼ੀ ਸਿਖਾਉਣੀ। ਫਿਰ ਉਹ ਆਪਸ 'ਚ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਫਿਰ ਉਹਨਾਂ ਨੂੰ ਕਹਿਣਾ ਵੀ ਆਹ ਇੱਕ ਜਗ੍ਹਾ ਵਾ ਜਿਹਨੂੰ ਆਪਾਂ ਮਹੱਲਾ ਕਹਿੰਦੇ ਆ, ਵੀ ਤੁਸੀਂ ਹੱਲਾ ਕਰਨਾ, ਦੋਨਾਂ ਟੁਕੜੀਆਂ ਚੋਂ ਜਿਹੜੀ ਨੇ ਜਿੱਤ ਲਿਆ ਉਹ ਫਤਿਹ ਆ। ਸਜਾਇਆ, ਫਿਰ ਫਰਲਾ ਚਲਾਇਆ, ਆਹ ਇਹਨੂੰ ਨਿਸ਼ਾਨ ਕਹਿੰਦੇ ਆ, ਨਿਸ਼ਾਨ ਸਾਹਿਬ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਹਰੇਕ ਸਾਲ। ਇਸ ਵਾਰੀ ਮਨਾਇਆ ਗਿਆ ਤੇ ਮਹੱਲਾ ਕੱਢਿਆ ਗਿਆ, ਬਹੁਤ ਹੀ ਸੰਗਤ ਦਾ ਇਕੱਠ ਦੇਖਣ ਨੂੰ ਮਿਲਿਆ। ਤੇ ਸਾਡੇ ਨਾਲ ਮੌਜੂਦ ਨੇ ਨਿਹੰਗ ਸਿੰਘ ਗੁਰਸ਼ੇਰ ਸਿੰਘ ਜੀ, ਜੋ ਮਸਤਾਨਾ ਫਿਲਮ ਵਿੱਚ ਵੀ ਕੰਮ ਕਰ ਚੁੱਕੇ ਨੇ। ਜਿਹੜੀ ਤੁਸੀਂ ਫੌਜ ਦੇਖ ਰਹੇ ਹੋ ਬੱਚਿਆਂ ਦੀ, ਵਿੱਚ ਨਿਹੰਗ ਸਿੰਘ ਬੈਠੇ ਨੇ, ਸਾਰੇ ਇਹ ਮਸਤਾਨੇ ਫਿਲਮ ਦੇ ਵਿੱਚ ਕੰਮ ਕਰ ਚੁੱਕੇ ਨੇ। ਗੱਲਬਾਤ ਕਰਦੇ ਹਾਂ ਹੋਲੇ ਮਹੱਲੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਸਭ ਤੋਂ ਪਹਿਲਾਂ ਹੋਲੇ ਮਹੱਲੇ ਦੀਆਂ ਆਪ ਜੀ ਨੂੰ ਵੀ ਤੇ ਸਮੂਹ ਵਿਸ਼ਵ ਚ ਵਾਸੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਬਾਬਾ ਜੀ, ਕੀ ਕਹੋਗੇ ਹੋਲੇ ਮਹੱਲੇ ਬਾਰੇ? ਬਹੁਤ ਹੀ ਹਰੇਕ ਸਾਲ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇੱਥੇ ਜਿਹੜੇ ਖਾਲਸਾ ਪੰਥ ਦੀ ਫੌਜ ਹੈ, ਮਹੱਲਾ ਕੱਢਦੀ ਹੈ, ਫਿਰ ਇੱਥੇ ਕਰਤੱਵ ਕੀਤੇ ਜਾਂਦੇ ਨੇ, ਗੱਤਕਾ ਵੀ ਖੇਡਿਆ ਜਾਂਦਾ ਹੈ। ਕੀ ਕਹੋਗੇ ਇਹਦੇ ਬਾਰੇ?
ਇਹ ਦੇਖੋ, ਜਦੋਂ ਆਪਾਂ ਪੁਰਾਤਨ ਇਤਿਹਾਸ ਪੜ੍ਹਦੇ ਹਾਂ ਜੀ, ਜਦੋਂ ਆਪਾਂ ਪਿੱਛੇ ਜਾਂਦੇ ਹਾਂ, ਮਹਾਰਾਜ ਨੇ ਹੋਲਾ ਮਹੱਲਾ ਕਿਉਂ ਸਜਾਉਣਾ ਸ਼ੁਰੂ ਕੀਤਾ? ਇਹ ਮਹਾਰਾਜ ਨੇ ਜਿਹੜੇ ਸ਼ਸਤਰ ਬਸਤਰ ਆਪਾਂ ਨੂੰ ਕਿਉਂ ਪਹਿਨਾਏ? ਕਿਉਂਕਿ 700 ਸਾਲ ਦੀ ਗੁਲਾਮੀ ਸੀ ਮੁਗਲਾਂ ਦੀ। ਉਦੋਂ ਬਾਅਦ ਕਲਗੀਧਰ ਪਾਤਸ਼ਾਹ ਜਦੋਂ ਧਰਤੀ ਨੇ ਪੁਕਾਰ ਕੀਤੀ ਮਹਾਰਾਜ ਨੂੰ ਵੀ ਮਹਾਰਾਜ ਵੀ ਇੱਥੇ ਤਾਂ ਹੁਣ ਲੋਕਾਂ ਦੇ ਸਰੀਰਾਂ ਦੇ ਮੁੱਲ ਪੈਣ ਲੱਗ ਗਏ। ਅੱਜ ਡੰਗਰ ਪਸ਼ੂ ਵਿਕਦੇ ਆ ਨਾ, ਉਦੋਂ ਲੋਕਾਂ ਦੇ ਸਰੀਰਾਂ ਦੇ ਮੁੱਲ ਪੈਣ ਲੱਗ ਗਏ ਸੀਗੇ। ਐਸਾ ਭਿਆਨਕ ਸਮਾਂ ਸੀਗਾ। ਕੋਈ ਸਿਰ ਤੇ ਦਸਤਾਰ ਨਹੀਂ ਸੀ ਸਜਾ ਸਕਦਾ, ਕੋਈ ਰਾਗ ਨਹੀਂ ਸੀ ਗਾ ਸਕਦਾ, ਕੋਈ ਨਗਾਰਾ ਨਹੀਂ ਸੀ ਵਜਾ ਸਕਦਾ, ਕੋਈ ਘੋੜੇ ਤੇ ਨਹੀਂ ਸੀ ਚੜ੍ਹ ਸਕਦਾ, ਕੋਈ ਪੈਰਾਂ 'ਚ ਚੱਪਲਾਂ ਨਹੀਂ ਸੀ ਪਾ ਸਕਦਾ। ਐਸਾ ਭਿਆਨਕ ਗੁਲਾਮੀ ਦਾ ਦੌਰ ਚੱਲ ਰਿਹਾ ਸੀ।
ਫਿਰ ਜਦੋਂ ਕਲਗੀਧਰ ਪਾਤਸ਼ਾਹ ਨੇ ਅਵਤਾਰ ਧਾਰਿਆ, ਮਹਾਰਾਜ ਦੇ ਪ੍ਰਕਾਸ਼ ਹੋਏ, ਸਮਾਂ ਚੱਲੀ ਗਿਆ ਚੱਲੀ ਗਿਆ। ਫਿਰ ਮਹਾਰਾਜ ਨੇ ਜੋ ਦੇਖਿਆ ਵੀ ਇਹਨਾਂ ਨੂੰ ਆਪਾਂ ਇਹਨਾਂ ਦੇ ਵਿੱਚ ਜਿਹੜੀ ਅੰਦਰ ਇੱਕ ਸੂਰਵੀਰਤਾ ਵਾ ਜਾਂ ਇੱਕ ਸਪਿਰਿਟ ਆ, ਉਹ ਖਤਮ ਹੋ ਚੁੱਕੀ ਆ ਭਾਰਤ ਵਰਸ਼ ਦੇ ਲੋਕਾਂ ਦੇ ਵਿੱਚ, ਇਹ ਕਿਵੇਂ ਜਗਾਉਣੀ ਆ? ਇਹ ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਡਿਪਰੈਸ਼ਨ 'ਚ ਫਸੇ ਹੋਏ ਆ, ਉਸ ਸਮੇਂ ਵੀ ਦੁਨੀਆ ਹੁਣ ਦੇਖੋ ਜਿੱਥੇ ਇੰਨੀ ਗੁਲਾਮੀ ਛਾਈ ਹੋਵੇ ਹਨਾ, ਜਿਹੜਾ ਹੁਣ ਵੀ ਮੁਗਲਾਂ ਦਾ ਐਡਾ ਭਿਆਨਕ ਰਾਜ ਸੀ, ਕੋਈ ਧੀ ਭੈਣ ਸੇਫ ਨਹੀਂ ਸੀ, ਕੈਸੇ ਕੈਸੇ ਟੈਕਸ ਲੱਗਦੇ ਸੀਗੇ। ਤੇ ਉਸ ਸਮੇਂ ਫਿਰ ਮਹਾਰਾਜ ਨੇ ਦੇਖਿਆ ਵੀ ਇਹਨਾਂ ਨੂੰ ਡਿਪਰੈਸ਼ਨ ਚੋਂ ਕਿਵੇਂ ਕੱਢਣਾ। ਫਿਰ ਮਹਾਰਾਜ ਨੇ ਇਹ ਖੇਡ ਰਚਾਈ, ਇਹ ਮਹਾਰਾਜ ਨੇ ਰਚਨਾ ਕੀਤੀ ਵੀ ਹੋਲਾ ਮਹੱਲਾ। ਇਹਦੇ ਵਿੱਚ ਕੀ ਸੀ, ਮਹਾਰਾਜ ਦੋ ਦਲਾਂ ਨੂੰ ਤਿਆਰ ਬਰ ਤਿਆਰ ਕਰਦੇ ਸੀ, ਸ਼ਸਤਰ ਵਿੱਦਿਆ ਦਾ, ਘੋੜਸਵਾਰੀ ਦਾ, ਤੀਰ ਅੰਦਾਜ਼ੀ ਦਾ, ਬੰਦੂਕ ਦਾ, ਤੀਰ ਨਿਸ਼ਾਨੇਬਾਜ਼ੀ ਸਿਖਾਉਣੀ। ਫਿਰ ਉਹ ਆਪਸ 'ਚ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਫਿਰ ਉਹਨਾਂ ਨੂੰ ਕਹਿਣਾ ਵੀ ਆਹ ਇੱਕ ਜਗ੍ਹਾ ਵਾ ਜਿਹਨੂੰ ਆਪਾਂ ਮਹੱਲਾ ਕਹਿੰਦੇ ਆ, ਵੀ ਤੁਸੀਂ ਹੱਲਾ ਕਰਨਾ, ਦੋਨਾਂ ਟੁਕੜੀਆਂ ਚੋਂ ਜਿਹੜੀ ਨੇ ਜਿੱਤ ਲਿਆ ਉਹ ਫਤਿਹ ਆ।
ਮਹੱਲਾ ਕਿਹਨੂੰ ਕਹਿੰਦੇ ਨੇ? ਵੀ ਜਿਹੜਾ ਮਹੱਲਾ ਕੱਢਦੇ ਆਪਾਂ ਇੱਕ ਤਰ੍ਹਾਂ ਵੀ ਜਥਾ ਲੈ ਕੇ ਜਾਂਦੇ ਆ।
ਮਹੱਲਾ ਹੁੰਦਾ ਜਿਵੇਂ ਇੱਕ ਆਪਾਂ ਕਿਤੇ ਜਾ ਰਹੇ ਆ, ਜਦੋਂ ਪ੍ਰਦਰਸ਼ਨੀ ਕਰ ਰਹੇ ਆ।
ਜਾ ਰਹੇ ਹਾਂ ਜੀ। ਅੱਛਾ ਜੀ, ਮੈਂ ਕਈਆਂ ਨੂੰ ਪਤਾ ਨਹੀਂ ਇਹਦੇ ਬਾਰੇ ਨਾ, ਜਿਹੜੇ ਸਿੱਖ ਨੇ ਆਪਣੇ, ਉਹਨਾਂ ਦਾ ਇਤਿਹਾਸ ਨਹੀਂ ਪਤਾ ਹੋਲੇ ਮਹੱਲੇ।
ਹਾਂਜੀ, ਜਦੋਂ ਕਿਉਂਕਿ ਮਹੱਲੇ ਸਜਾਉਣ ਦਾ ਮੇਨ ਮਕਸਦ ਇਹ ਸੀ, ਜਿਵੇਂ ਹੁਣ ਤੁਸੀਂ ਆਪਾਂ ਕਾਰੋਬਾਰਾਂ ਵਾਲੇ ਹੈਗੇ ਆ, ਜਦੋਂ ਆਪਸ 'ਚ ਇਕੱਠੇ ਹੁੰਦੇ ਆ, ਹੁਣ ਤੁਸੀਂ ਖਾਲਸੇ ਦਾ ਜਾਹੋ ਜਲਾਲ ਦੇਖਿਆ, ਤੁਹਾਡੇ ਅੰਦਰ ਕਿੰਨੀਆਂ ਨੈਗੇਟਿਵਿਟੀਆਂ, ਕਿੰਨੇ ਘਰ ਦੇ ਟੈਨਸ਼ਨਾਂ, ਬਹੁਤ ਕੁਝ ਹੁੰਦਾ ਵਾ, ਬਾਣੀ ਨਾਲੋਂ ਬੰਦਾ ਟੁੱਟਿਆ ਹੁੰਦਾ ਵਾ, ਬਹੁਤ ਕੁਝ ਹੁੰਦਾ। ਜਦੋਂ ਇੱਥੇ ਆਉਂਦਾ ਬੰਦਾ ਨਾ ਐਨਰਜੈਟਿਕ ਹੋ ਜਾਂਦਾ, ਐਸੀ ਸਪਿਰਟ ਭਰਦੀ ਆ, ਉਹ ਕਹਿੰਦਾ ਯਾਰ ਆਪਾਂ ਭੁੱਲੇ ਹੀ ਬੈਠੇ ਆ ਮਹਾਰਾਜ ਨੂੰ, ਵੀ ਆ ਐਡੀਆਂ ਲਾਡਲੀਆਂ ਫੌਜਾਂ। ਨਾਲੇ ਇਹ ਦੇਖੋ ਕੁਦਰਤੀ ਐਸੀ ਖੇਡ ਆ, ਅੱਗੇ ਤੁਸੀਂ ਆਮ ਕਿਤੇ ਇੰਨੇ ਦਰਸ਼ਨ ਨਹੀਂ ਹੋਣੇ, ਬੰਦਾ ਕਹਿੰਦਾ ਵੀ ਇਹ ਤਾਂ 2% ਨੇ, ਇੱਥੇ ਦੇਖ ਲਓ, ਇੱਥੇ ਐ ਜਕਾਰੇ ਗੂੰਜਦੇ ਆ ਅਸਮਾਨ ਤੱਕ, ਐ ਮੈਂ ਕਹਿੰਦਾ ਪਹਾੜੀਆਂ ਤੱਕ ਆਵਾਜ਼ਾਂ ਜਾਂਦੀਆਂ। ਇਹ ਸ਼ਹੀਦ ਸਿੰਘਾਂ ਦਾ ਪਹਿਰਾ ਵਰਤਦਾ ਇੱਥੇ ਪੂਰਾ। ਇਹ ਮਹਾਰਾਜ ਦੇ ਬਚਨ ਵੀ ਹੋਏ ਹੋਏ ਨੇ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾ ਰਹੇ ਸੀ ਮਹਾਰਾਜ, ਤੇ ਮੈਂ ਸ਼ਾਰਟ 'ਚ ਤੁਹਾਨੂੰ ਦੱਸ ਦਿੰਦਾ ਸਾਖੀ। ਜਦੋਂ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਾਰੀ ਫੌਜ ਜਾ ਰਹੀ ਆ, ਪਹਿਲਾਂ ਮੂਹਰੇ ਬਹੀਰ ਸੀਗਾ ਜਿਹ 'ਚ ਪਰਿਵਾਰ ਸੀਗੇ, ਹੋਰ ਰਾਸ਼ਨ, ਹੋਰ ਜੋ ਰਸਦਾਂ ਬਸਦਾਂ ਜਿੰਨੀਆਂ ਇੱਕ ਮਹਾਰਾਜ ਨੇ ਬਹੁਤ ਸੀਮਤ ਚੱਕੀਆਂ। ਉਹ ਤੋਂ ਬਾਅਦ ਫੌਜ, ਫਿਰ ਮਹਾਰਾਜ ਐਂਡ ਤੇ ਸੀ ਬਿਲਕੁਲ ਲਾਸਟ ਤੇ ਮਹਾਰਾਜ ਆ ਰਹੇ ਸੀਗੇ ਸਾਰਿਆਂ ਦੀ ਰਾਖੀ ਕਰਦੇ ਹੋਏ। ਤੇ ਜਦੋਂ ਫੌਜ ਤੁਰੇ ਜਾ ਰਹੀ ਸੀ, ਬਾਬਾ ਅਜੀਤ ਸਿੰਘ ਜੀ ਨੇ ਘੋੜਾ ਮੋੜਿਆ, ਘੋੜਾ ਮੋੜ ਕੇ ਪਿੱਛੇ ਅਨੰਦਪੁਰ ਸਾਹਿਬ ਵੱਲ ਦੇਖਿਆ, ਕਿਲ੍ਹੇ ਵੱਲ, ਤੇ ਉਹਨਾਂ ਨੇ ਸੋਚਿਆ, ਮਨ 'ਚ ਇੱਕ ਫੁਰਨਾ ਆਇਆ, ਕਹਿੰਦੇ ਵੀ ਇਹ ਅਨੰਦਪੁਰ ਸਾਹਿਬ 'ਚ ਜੋ ਏਡੇ ਗੱਤਕੇ ਦੇ ਆਪਾਂ ਜੋਹਰ ਕਰਦੇ ਰਹੇ ਹਾਂ, ਘੋੜਸਵਾਰੀ ਕਰਦੇ ਰਹੇ ਹਾਂ, ਤੀਰਅੰਦਾਜ਼ੀ ਸਿੱਖਦੇ ਰਹੇ ਹਾਂ, ਬੰਦੂਕਾਂ ਨਾਲ ਨਿਸ਼ਾਨੇ ਲਾਉਂਦੇ ਰਹੇ ਹਾਂ, ਹਾਥੀ ਘੋੜੇ ਰਣਜੀਤ ਨਗਾਰੇ, ਇੰਨਾ ਕੁਝ ਚੱਲਦਾ ਰਿਹਾ, ਵੀ ਇਹ ਹੁਣ ਜਿਹੜੀ ਇੰਨੀ ਸ਼ਾਨੋ ਸ਼ੌਕਤ ਸੀ ਅਸੀਂ ਛੱਡ ਕੇ ਜਾ ਰਹੇ ਹਾਂ, ਕਿ ਦੁਬਾਰਾ ਇਸ ਧਰਤੀ ਤੇ ਦਰਸ਼ਨ ਕਰਾਂਗੇ? ਕਿਉਂਕਿ ਮਹਾਰਾਜ ਨੂੰ ਉਹ ਤਾਂ ਆਪ ਅਕਾਲ ਪੁਰਖ ਸੀਗੇ, ਉਹ ਇੱਕ ਖੇਡ ਰਚਨੀ ਸੀਗੀ ਆਉਣ ਵਾਲੇ ਆਪਾਂ ਨੂੰ ਸਿੰਘਾਂ ਨੂੰ ਜਾਗਰੂਕ ਕਰਨ ਲਈ। ਉਹ ਫਿਰ ਜਦੋਂ ਉਹਨਾਂ ਨੇ ਇਹ ਬਚਨ ਕੀਤੇ, ਜਾਨੂੰ ਮਹਾਰਾਜ ਆ ਗਏ, ਮਹਾਰਾਜ ਘੋੜਾ ਲੈ ਕੇ, ਮਹਾਰਾਜ ਕਹਿੰਦੇ ਕੀ ਬਚਨ ਕਰ ਰਹੇ ਹੋ? ਉਹ ਕਹਿੰਦੇ ਵੀ ਇਦਾਂ ਵੀ ਸਿੰਘ ਵਿਰਾਗ ਚ ਆ ਗਏ, ਕਹਿੰਦੇ ਵੀ ਆਹ ਬਚਨ ਕਰ ਰਹੇ ਨੇ ਵੀ ਨੰਦਾਂ ਦੀ ਪੁਰੀ ਛੱਡ ਕੇ ਜਾ ਰਹੇ, ਮੁੜ ਕੇ ਦਰਸ਼ਨ ਹੋਣਗੇ? ਤੇ ਮਹਾਰਾਜ ਕਹਿੰਦੇ ਪਰਵਾਹ ਨਾ ਕਰੋ, ਹਰ ਸਾਲ ਹੋਇਆ ਕਰਨਗੇ। ਕਹਿੰਦੇ ਜਦੋਂ ਵੀ ਮਹੱਲਾ ਚੜਨਗੇ ਨਿਹੰਗ ਸਿੰਘ ਤਿਆਰ ਬਰ ਤਿਆਰ, ਘੋੜੇ, ਨਗਾਰੇ, ਨਿਸ਼ਾਨ ਲੈ ਕੇ, ਨਿਹੰਗ ਸਿੰਘਾਂ ਦੇ ਸਰੂਪ ਜਿਹੜਾ ਅਸਲੀ ਦਮਾਲਿਆਂ ਵਾਲਾ ਸਰੂਪ ਆ, ਇਹ ਮਹਾਰਾਜ ਨੇ ਇਹ ਪੰਥ ਸਾਜਿਆ ਸੀ। ਕਹਿੰਦੇ ਜਦੋਂ ਤਿਆਰ ਬਰ ਤਿਆਰ ਹੋ ਕੇ ਜਾਹੋ ਜਲਾਲ ਨਾਲ ਮਹੱਲੇ ਚੜਿਆ ਕਰਨਗੇ, ਕਹਿੰਦੇ ਪੁੱਤਰਾ ਅਸੀਂ ਉਹਨਾਂ 'ਚ ਹੀ ਹੋਇਆ ਕਰਾਂਗੇ। ਸਾਹਿਬਜ਼ਾਦੇ ਨੇ ਇਹ ਬਚਨ ਕੀਤੇ ਵੀ ਅਸੀਂ ਉੱਥੇ ਹੀ ਨਾਲ ਹੀ ਹੋਵਾਂਗੇ, ਉੱਥੇ ਹਾਜ਼ਰ ਹੋਵਾਂਗੇ। ਅੱਜ ਵੀ ਜੋ ਤੁਸੀਂ ਦਰਸ਼ਨ ਕਰਦੇ ਹੋ, ਜਦੋਂ ਮਹੱਲਾ ਚੜ੍ਹਦਾ ਬੁੱਢੇ ਦਲ ਦਾ, ਬਾਬਾ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜ ਜਿਹੜੇ ਬੁੱਢੇ ਦਲ ਦੇ ਜਥੇਦਾਰ ਨੇ, ਉਹ ਅਗਵਾਈ ਕਰਦੇ ਆ। ਸਮੂਹ ਤਰਨਾ ਦਲ, ਸਮੂਹ ਮਿਸਲਾਂ ਦਲ ਬੱਤ ਬਾਬਾ ਬਿਧੀ ਚੰਦ ਸਾਹਿਬ ਜੀ ਦਾ, ਬਾਬਾ ਅਵਤਾਰ ਸਿੰਘ ਜੀ ਜਥੇਦਾਰ ਸਾਹਿਬ, ਤੇ ਹੋਰ ਜਿੰਨੇ ਵੀ ਆਪਣੇ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ ਉਹਨਾਂ ਦਾ ਦਲ, ਹੋਰ ਸੰਤ ਮਹਾਂਪੁਰਖ।
ਸਭ ਤੋਂ ਵੱਡਾ ਦਲ ਕਿਹੜਾ ਜੀ?
ਸਭ ਤੋਂ ਦੇਖੋ ਸਾਰੇ ਹੀ ਦਲ ਵੱਡੇ ਹੀ ਆ।
ਅੱਛਾ ਜੀ। ਨਹੀਂ ਮਤਲਬ ਜਿਹਦੇ ਵਿੱਚ
ਇਹ ਗੁਰੂ ਘਰ ਦੇ ਵਿੱਚ ਕੋਈ ਬਾਧ ਘਾਟ ਨਹੀਂ ਹੈ ਜੀ।
ਨਿਹੰਗ ਫੌਜਾਂ ਜਿਹਦੇ 'ਚ ਜ਼ਿਆਦਾ ਹੁੰਦੀਆਂ ਨੇ ਜਿਵੇਂ।
ਇਹ ਸਭ ਚੀਜ਼ਾਂ ਦੀਆਂ ਨੇ।
ਅੱਛਾ ਜੀ।
ਉਹ ਕਹਿੰਦੇ ਵੀ ਹੁਣ ਆਪਾਂ ਜੇ ਬਚਨ ਕਰੀਏ ਨਾ ਵੀ ਹੁਣ ਇੱਕ ਪਰਿਵਾਰ ਦੇ ਵਿੱਚ ਚਾਰ ਪੁੱਤ ਨੇ, ਹਨਾ, ਹੁਣ ਮਹਾਰਾਜ ਦੇ ਵਿੱਚ ਦੇਖੋ ਚਾਰ ਸਾਹਿਬਜ਼ਾਦੇ ਆ, ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਸੀ, ਉਹ ਸਭ ਤੋਂ ਵੱਧ ਲਾਡਲੇ ਸੀਗੇ, ਹਨਾ।
ਹਾਂਜੀ ਹਾਂ।
ਜਿਵੇਂ ਹੁਣ ਆਪਾਂ ਥੋੜੀ ਚੀਜ਼ ਨੂੰ ਸਵਾਇਆ ਕਹਿੰਦੇ ਆ, ਸਵਾਇਆ ਦਾ ਅਰਥ ਵੱਧ ਵੀ ਹੁੰਦਾ, ਪਰ ਸਿੰਘ ਉਹਨੂੰ ਸਵਾਇਆ ਨੂੰ ਥੋੜੇ ਨੂੰ ਕਹਿੰਦੇ ਨੇ। ਇਹ ਚੀਜ਼ ਆਪਾਂ ਇਹ ਨਹੀਂ ਕਹਿ ਸਕਦੇ ਵੀ ਵੱਡਾ ਕਿਹੜਾ ਛੋਟਾ ਕਿਹੜਾ, ਉਹ ਸਾਰੇ ਅਕਾਲ ਪੁਰਖ ਦੇ ਹੀ ਨੇ, ਉਹਦੀ ਸਾਜੇ ਉਹਦੇ ਹੁਕਮ 'ਚ ਹੀ ਚੱਲਦੇ ਆ ਸਾਰੇ। ਇਹ ਬਸ ਸਮੇਂ ਨਾਲ ਸੀ ਵੀ ਬੁੱਢੇ ਦਲ ਦੇ ਵਿੱਚ ਜਦੋਂ ਪੁਰਾਤਨ ਸਮੇਂ ਦੇ ਵਿੱਚ ਜਦੋਂ ਇਹ ਖੇਡ ਵਧੀ ਆ, ਉਦੋਂ ਆਪਣਾ ਦਲ ਪੰਥ ਬਹੁਤ ਵੱਧ ਗਿਆ ਸੀਗਾ। ਤੇ ਉਦੋਂ ਫਿਰ ਇਹਨਾਂ ਨਵਾਬ ਕਪੂਰ ਸਿੰਘ ਜੀ ਨੇ ਜਿਹੜੇ ਜਥੇਦਾਰ ਸੀ ਬੁੱਢੇ ਦਲ ਦੇ ਤੀਜੇ, ਉਹਨਾਂ ਨੇ ਫਿਰ ਤਰਨਾ ਦਲ ਵੱਖਰੇ, ਤਰਨਾ ਹੁੰਦਾ ਜਿਵੇਂ ਯੰਗ ਏਜ ਦੇ ਵੱਖਰੇ ਕੀਤੇ ਜਿਨ੍ਹਾਂ ਨੇ ਪ੍ਰਕਰਨ ਕਰਨਾ ਸੀ, ਜਿਹੜਾ ਆਪਣਾ ਰਾਜ ਭਾਗ ਆਪਾਂ ਕਰ ਰਹੇ ਸੀਗੇ। ਉਦੋਂ ਬਾਅਦ ਜਿਹੜੇ ਬੁੱਢੇ ਬਜ਼ੁਰਗ ਸਿੰਘ ਸੀਗੇ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਸੁਸ਼ੋਭਿਤ ਹੁੰਦੇ ਸੀਗੇ, ਉਹ ਉਹਨਾਂ ਨੂੰ ਰਣਨੀਤੀ ਦੱਸਦੇ ਸੀਗੇ ਵੀ ਅਸੀਂ ਆਹ ਹੁਣ ਦੇਖੋ ਜਿਹਨੇ ਉਮਰ ਲੰਘਾਈ ਆ ਉਹਨਾਂ ਨੂੰ ਪਤਾ ਸਾਰਾ, ਸਾਰੇ ਦਾਅ ਪੇਚ ਆਉਂਦੇ ਆ, ਉਹਨਾਂ ਨੇ ਗੁੜਤੀ ਦੇਣੀ ਆ।
ਹਾਂਜੀ।
ਤੇ ਫਿਰ ਤਰਨਾ ਦਲ, ਤਰਨਾ ਮਤਲਬ ਤਰੁਣਾ, ਇਹ ਅਵਸਥਾ ਵਾ ਯੰਗ, ਇਹ ਚ ਹੈ ਇੱਕੋ ਹੀ ਆ, ਮੂਲ ਇੱਕ ਹੀ ਆ, ਤੱਤ ਖਾਲਸਾ।
ਅੱਛਾ ਜੀ।
ਜਿਵੇਂ ਪੁਰਾਤਨ ਸਮੇਂ ਜਦੋਂ ਮਹਾਰਾਜ ਦੇ ਸਮੇਂ ਇਤਿਹਾਸ ਪੜ੍ਹਦੇ ਤਾਂ ਤੱਤ ਖਾਲਸੇ ਦਾ ਜ਼ਿਕਰ ਹੁੰਦਾ ਸੀ। ਫਿਰ ਜਥੇਦਾਰ ਸਾਹਿਬ ਨੇ ਬਚਨ ਕੀਤੇ ਵੀ ਬੁੱਢਾ ਦਲ ਤੇ ਤਰਨਾ ਦਲ, ਤੇ ਉਹ ਵੀ ਬਚਨ ਕਿਵੇਂ ਹੋਏ ਸੀ, ਉਹ ਛੇਵੇਂ ਪਾਤਸ਼ਾਹ ਤੋਂ। ਹਰੇਕ ਸਾਖੀ ਆਪਾਂ ਜੋ ਛੇੜਾਂਗੇ ਮਗਰ ਉਹਦੇ ਇਤਿਹਾਸ ਨਿਕਲੀ ਹੋਣਾ। ਹੁਣ ਬੁੱਢੇ ਦਲ ਦਾ ਇਹ ਚੱਲਣ ਦਾ ਕਾਰਨ ਕੀ ਬਣਿਆ, ਬਾਬਾ ਬੁੱਢਾ ਸਾਹਿਬ ਜੀ ਜੋ ਛੇਵੇਂ ਪਾਤਸ਼ਾਹ ਹਰਗੋਬਿੰਦ ਮਹਾਰਾਜ, ਜਦੋਂ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਕੀਤਾ ਗਿਆ ਕੈਦ, ਤੇ ਉਦੋਂ ਬਾਬਾ ਬੁੱਢਾ ਸਾਹਿਬ ਜੀ ਮਾਤਾ ਗੰਗਾ ਜੀ ਨੇ ਬਚਨ ਕੀਤੇ ਸੀ ਵੀ ਇਹਨਾਂ ਨੇ ਧੋਖੇ ਨਾਲ ਕੈਦ ਕੀਤਾ, ਜਾ ਕੇ ਫੌਜ ਲੈ ਕੇ ਜਾਓ, ਉਹਨਾਂ ਨੂੰ ਰਿਹਾ ਕਰਾ ਕੇ ਲਿਆਓ ਜੰਗ ਕਰਕੇ।
ਹਾਂਜੀ।
ਤੇ ਬਾਬਾ ਬੁੱਢਾ ਸਾਹਿਬ ਜੀ 16,000 ਘੋੜਸਵਾਰ ਫੌਜ ਲੈ ਕੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀਗਾ। ਤੇ ਉਦੋਂ ਫਿਰ ਮਹਾਰਾਜ ਨੇ ਬਚਨ ਕੀਤੇ ਸੀ ਖੁਸ਼ ਹੋ ਕੇ ਹਰਗੋਬਿੰਦ ਪਾਤਸ਼ਾਹ ਨੇ, ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਤੁਹਾਡੇ ਨਾਂ ਤੇ ਦਲ ਚੱਲਿਆ ਕਰੇਗਾ, ਪਲੇ ਪਲਾਏ ਭਚੰਗੀ ਤੇ ਪਲੇ ਪਲਾਏ ਘੋੜੇ ਚੜਿਆ ਕਰਨਗੇ। ਅੱਜ ਵੀ ਬੁੱਢੇ ਦਲ ਦੇ ਵਿੱਚ ਭਚੰਗੀ ਜਿਹੜੇ ਨੇ, ਜਿਵੇਂ ਤੁਸੀਂ ਕਹਿੰਦੇ ਹੋ ਵੀ ਹਨਾ ਵੀ ਗਿਣਤੀ ਵੱਧ ਘੱਟ, ਇਹ ਮਹਾਰਾਜ ਐਂ ਖਿਣ ਚ ਵਧਾ ਦਿੰਦੇ ਆ।
ਅੱਛਾ ਜੀ।
ਉਹਦੀ ਖੇਡ ਆ। ਹੁਣ ਅੱਜ ਵੀ ਬੁੱਢੇ ਦਲ ਦੇ ਵਿੱਚ ਪਲੇ ਪਲਾਏ ਭੁਝੰਗੀ ਚੜ੍ਹਦੇ ਆ। ਜਿਵੇਂ ਹੁਣ ਆਹ ਭੁਝੰਗ ਫੌਜਾਂ ਤੁਸੀਂ ਦੇਖ ਰਹੇ ਹੋ, ਆ ਸਜੀਆਂ ਹੋਈਆਂ ਨੇ ਭੁਝੰਗ ਫੌਜਾਂ, ਇਹ ਘਰਾਂ 'ਚ ਪਲ ਕੇ ਹੁਣ ਨਿਹੰਗ ਸਿੰਘ ਸੱਜ ਕੇ ਬੁੱਢੇ ਦਲ 'ਚ ਸੇਵਾ ਕਰਦੇ ਨੇ, ਨਾਲ ਪੜ੍ਹਾਈਆਂ ਵੀ ਕਰਦੇ ਨੇ।
ਸਾਰਾ ਜਿਹੜਾ ਖਰਚਾ ਵਗੈਰਾ ਉਹ ਕੌਣ ਕਰਦਾ ਹੈ?
ਖਰਚੇ ਦਾ ਦੇਖੋ ਸਾਰੇ ਕਿਰਤੀ ਸਿੰਘ ਨੇ ਜੀ, ਬੁੱਢੇ ਦਲ ਦੀਆਂ ਛਾਉਣੀਆਂ ਨੇ, ਆਪਣੀ ਖੇਤੀਬਾੜੀ ਕਰਦੇ ਨੇ, ਠੀਕ ਆ ਜੀ। ਹਰੇਕ ਕੋਲ ਆਪਣਾ ਆਪਣਾ ਕਿਰਤ ਕਰਦੇ ਆ, ਕਿਰਤ ਦੀ ਕਮਾਈ ਕਰਦੇ ਆ, ਔਰ ਦਾ ਪਰਿਵਾਰ ਚਲਾਉਂਦੇ ਆ। ਬਾਕੀ ਜਿਹੜੀ ਆ ਬਾਕੀ ਉਹ ਚੋਂ ਦਸਵੰਧ ਕੱਢ ਕੇ ਫਿਰ ਆ ਹੋਰ ਸਾਰਾ ਲੰਗਰ ਪਾਣੀ ਜਮਾ ਹੋਰ ਲਾਉਂਦੇ ਆ, ਸਾਰਾ ਉਹ ਚੋਂ ਲਾਉਂਦੇ।
ਮਤਲਬ ਦਲ ਦੇ ਵਿੱਚ ਸ਼ਾਮਲ ਹੋਣ ਵਾਸਤੇ ਫਿਰ ਘਰ-ਬਾਰ ਛੱਡਣਾ ਪੈਂਦਾ ਜੀ?
ਨਹੀਂ ਜੀ, ਘਰ-ਬਾਰ ਹਾਂ, ਜੇ ਤਾਂ ਤੁਸੀਂ ਪ੍ਰੋਪਰ ਤੌਰ ਤੇ ਜਿਵੇਂ ਭਰਤੀ ਹੋਣਾ ਫਿਰ ਤੁਹਾਨੂੰ ਤਿਆਗਣਾ ਪੈਣਾ।
ਹਾਂਜੀ, ਤਿਆਗਣਾ ਪੈਂਦਾ ਜੀ।
ਜੇ ਤੁਸੀਂ ਕਹੋ ਵੀ ਅਸੀਂ ਇਹਦਾ ਪਰਿਵਾਰ 'ਚ ਵੀ ਰਹਿਣਾ, ਉਹ ਵੀ ਤੁਸੀਂ ਕਰ ਸਕਦੇ ਹੋ, ਵੀ ਮਹੱਲਿਆਂ ਤੇ ਹਾਜ਼ਰੀ ਭਰੋ, ਹੌਲੀ ਹੌਲੀ ਆਪੇ ਹੀ ਮਹਾਰਾਜ ਕਿਰਪਾ ਕਰਦੇ ਆ। ਇੱਕਦਮ ਨਹੀਂ ਨਾ ਕੋਈ ਚੀਜ਼ ਹੁੰਦੀ, ਸਹਿਜੇ ਸਹਿਜੇ ਹੁੰਦਾ। ਜਿਵੇਂ ਕਲਗੀਧਰ ਪਾਤਸ਼ਾਹ ਦਾ, ਹੁਣ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਮਹਾਰਾਜ ਨੇ ਪ੍ਰਕਾਸ਼ ਲਿਆ, ਉਦੋਂ ਬਾਅਦ ਫਿਰ 10 ਜਾਮੇ ਲੱਗੇ ਖਾਲਸਾ ਪ੍ਰਗਟ ਕਰਨ ਨੂੰ। ਕੀ ਗੁਰੂ ਨਾਨਕ ਪਾਤਸ਼ਾਹ ਨਹੀਂ ਸੀ ਪ੍ਰਗਟ? ਉਹ ਵਿਧੀ ਅਨੁਸਾਰ ਹੋਣਾ, ਕਿਉਂਕਿ ਆਪਣੀ ਜਿਵੇਂ ਜਿਵੇਂ ਭਗਤੀ ਆ, ਜਿਵੇਂ ਪੁਰਾਣੀ ਪੁਰਾਤਨ ਜਿਹੜੀ ਭਗਤੀ ਕੀਤੀ ਉਸ ਹਿਸਾਬ ਨਾਲ ਫਿਰ ਆਪਾਂ ਨੂੰ ਸੇਵਾ ਮਿਲ ਜਾਂਦੀ ਹੈ। ਜਿਹਦੀ ਬਹੁਤੀ ਭਗਤੀ ਹੁੰਦੀ ਆ ਫਿਰ ਦਲ 'ਚ ਹੀ ਲੱਗ ਜਾਂਦਾ, ਨਹੀਂ ਤਾਂ ਆਪਣੇ ਵਰਗੇ ਜਿਹੜੇ ਹੁੰਦੇ ਆ ਉਹ ਫਿਰ ਘਰ ਗ੍ਰਸਤੀ ਦੇ, ਉਹ ਵੀ ਫਿਰ ਮੋਹ ਮਾਇਆ ਦੇ ਜਾਲ 'ਚ ਫਸੇ ਹੋਏ ਆ, ਉਹਨਾਂ ਦਾ ਵੀ ਲੇਖਾ ਜੋਖਾ ਕੰਪਲੀਟ ਕਰਨਾ ਨਾ।
ਤੇ ਜੀ ਮਸਤਾਨੇ ਫਿਲਮ ਦਾ ਤੁਸੀਂ ਉਹਦੇ ਵਿੱਚ ਤੁਹਾਡਾ ਰੋਲ ਕੀਤਾ, ਸਾਰੇ ਭੁਜੰਗੀਆਂ ਨੇ ਰੋਲ ਕੀਤਾ ਹੈ ਨਾ, ਛੋਟੇ ਛੋਟੇ ਵੱਡੇ ਸਭ ਨੇ ਕੀਤਾ ਰੋਲ, ਉਹਦਾ ਸਬੱਬ ਕਿਵੇਂ ਬਣਿਆ, ਫਿਲਮ ਕਿੱਦਾਂ ਮਿਲੀ ਸੀ ਉਹ?
ਉਹ ਦੇਖੋ ਜੀ, ਉਹ ਵੀ ਸ਼ਹੀਦ ਸਿੰਘਾਂ ਦੀ ਕਿਰਪਾ ਵਰਤੀ ਕਿ ਉਹਨਾਂ ਨੇ ਜਦੋਂ ਟੀਜ਼ਰ ਲਾਂਚ ਕੀਤਾ ਸੀਗਾ, ਉਹਦੇ ਵਿੱਚ ਉਹਨਾਂ ਨੇ ਨਿਹੰਗ ਸਿੰਘਾਂ ਨਾਲ ਜਕਾਰਾ ਚਲਾਇਆ ਤੇ ਉਹ ਨਾਲ ਬਹੁਤ ਭਰਵਾਂ ਹੁੰਗਾਰਾ ਮਿਲਿਆ ਉਹਨਾਂ ਨੂੰ।
ਅੱਛਾ ਜੀ।
ਤੇ ਉਹ ਸੋਚ ਉਹਨਾਂ ਦੀ ਪਹਿਲੇ ਹੀ ਸੀਗੀ। ਤੇ ਉਹ ਜਿਵੇਂ ਨੈੱਟ ਤੇ ਕਰਦਿਆਂ ਕਰਦਿਆਂ ਆਪਣੇ ਹੈਗੇ ਆ ਗੁਰਜੀਤ ਸਿੰਘ ਘੁੰਮਣ ਵੀਰਾ ਆਪਣਾ, ਉਹਨਾਂ ਨਾਲ ਸੰਪਰਕ ਹੋਇਆ। ਉਹਨਾਂ ਨੇ ਫਿਰ ਜਿਹੜੇ ਡਾਇਰੈਕਟਰ ਨੇ ਸ਼ਰਨ ਵੀਰਾ, ਸ਼ਰਨ ਆਰਟ, ਸ਼ਰਨਦੀਪ ਸਿੰਘ ਹਨਾ ਜੀ, ਉਹ ਵੀ ਗੁਰਮੁਖ ਪਿਆਰੇ ਨੇ ਜੀ, ਉਹ ਵੀ ਅੰਮ੍ਰਿਤਧਾਰੀ ਸਿੰਘ ਨੇ।
ਹਾਂਜੀ, ਉਹ ਵੀ ਹਾਂ, ਅੰਮ੍ਰਿਤਧਾਰੀ ਸਿੰਘ ਨੇ। ਹਾਂਜੀ।
ਤੇ ਉਹਨਾਂ ਦੀ ਤੁਸੀਂ ਆਈਡੀ ਚੈੱਕ ਕਰੋ, ਉਹ 2012 ਚੋਂ 2010 ਦੇ ਵਿੱਚ ਉਹਨਾਂ ਨੇ ਪੇਂਟਿੰਗਾਂ ਬਣਾਈਆਂ, ਸਾਹਿਬਜ਼ਾਦਿਆਂ ਦੇ ਸਰੂਪ ਬਣਾਏ। ਜਿਵੇਂ ਆ ਬੱਚੇ ਆਪਾਂ ਦਰਸ਼ਨ ਕਰਦੇ ਆ, ਜਿਵੇਂ ਬੁੰਗੇ ਸਜਾਏ ਆ, ਉਸ ਸਮੇਂ ਉਹਨਾਂ ਨੇ ਉਹ ਇਮੈਜਿਨ ਕਰਕੇ ਚੀਜ਼ਾਂ ਬਣਾਈਆਂ। ਤੇ ਜਦੋਂ ਉਹਨਾਂ ਨੇ ਬਚਨ, ਉਹਨਾਂ ਨੇ ਗਾਂਹ ਬਚਨ ਕੀਤਾ ਵੀ ਇਦਾਂ ਆਪਣੇ ਕੋਲ ਹਨਾ, ਵੀ ਉਹਨਾਂ ਨੂੰ ਚਾਹੀਦੇ ਸੀ ਮਹਾਂਕਾਲ ਸਿੰਘ ਫੜਲੇ ਵਾਲੇ, ਜਿਹੜਾ ਫੜਦਾ ਨਾ ਨਿਸ਼ਾਨ, ਇਹ ਹਰ ਕੋਈ ਨਹੀਂ ਇਦਾਂ ਚਲਾ ਸਕਦਾ।
ਹਾਂਜੀ,
ਇਹ ਪੰਥ ਦੀ ਤਾਬਿਆ 'ਚ ਰਹਿ ਕੇ ਪੰਥ ਦੀ ਕਿਰਪਾ ਨਾਲ ਹੀ ਮਿਲਦਾ। ਪੰਥ ਦੇ ਜਿਹੜੇ ਜਥੇਦਾਰ ਆ ਨਾ, ਇਹ ਫਰਲੇ ਦਾ ਵੀ ਇਹ ਬਾਬਾ ਫਤਿਹ ਸਿੰਘ ਜੀ ਤੋਂ ਚੱਲਿਆ ਜੀ।
ਕੀ ਇਤਿਹਾਸ ਹੈ ਜੀ ਇਹਦਾ ਫਿਰ? ਅੱਛਾ ਜੀ।
ਜਿਹੜਾ ਆਪਾਂ ਦਰਸ਼ਨ ਕਰਦੇ ਆ ਨਾ ਅਨੰਦਪੁਰ ਸਾਹਿਬ, ਇੱਥੇ ਦੁਮਾਲਗੜ੍ਹ ਸਾਹਿਬ ਆ ਜੀ ਗੁਰੂ ਘਰ। ਤੇ ਉਦੋਂ ਮਹਾਰਾਜ ਦੇ ਉਸ ਸਮੇਂ ਨਾ ਜਿਹੜੇ ਤੁਰਕ ਸੀਗੇ, ਉਹਦਾ ਰਾਜਾ ਸੀਗਾ ਜਿਹੜਾ ਔਰੰਗਜ਼ੇਬ, ਉਹਨਾਂ ਨੇ ਪਠਾਣਾ ਦੀ ਫੌਜ ਨੇ ਕੋਈ ਗੱਦਾਰੀ ਕੀਤੀ ਉਹਨਾਂ ਨਾਲ, ਜਾਂ ਕੋਈ ਕਹਿ ਲਓ ਵੀ ਕੋਈ ਗੱਲਬਾਤ ਹੋ ਗਈ, ਉਹਨਾਂ ਨੇ ਫੌਜ ਕੱਢਤੀ। ਤੇ ਉਹਨੇ ਨਾਲ ਇਹ ਲਿਖਤਾ ਵੀ ਆਹ ਫੌਜ ਨੂੰ, ਪਠਾਣਾ ਦੀ ਫੌਜ ਨੂੰ ਜਿਹੜਾ ਆਪਣੇ ਕੋਲ ਰੱਖੂਗਾ ਉਹ ਮੇਰਾ ਦੁਸ਼ਮਣ ਆ, ਉਹਨੂੰ ਮੈਂ ਉਹ ਤਨਖਾਹੀਆ, ਉਹਨੂੰ ਮੈਂ ਛੱਡੂੰਗਾ ਨਹੀਂ।
ਠੀਕ ਆ, ਜਿਹਨੇ ਇਹਨੂੰ ਰੱਖ ਲਿਆ ਉਹਦਾ ਮੈਂ ਖਾਤਮਾ ਕਰ ਦੂੰ। ਤੇ ਉਹ ਵੀਰ ਬੁੱਧੂ ਸ਼ਾਹ ਜੀ ਰਾਹੀਂ ਮਹਾਰਾਜ ਕੋਲ ਪਹੁੰਚਿਆ ਵੀ ਇਹ ਭਾਈ ਇਹਨੂੰ ਇਦਾਂ ਇਹਨਾਂ ਨੂੰ ਕੀਤਾ ਧੱਕਾ ਕਰ ਰਿਹਾ ਉਹ। ਤੇ ਮਹਾਰਾਜ ਕਹਿੰਦੇ ਲਿਆਓ, ਅਸੀਂ ਰੱਖਾਂਗੇ ਇਹਨਾਂ ਨੂੰ, ਅਸੀਂ ਲਵਾਂਗੇ ਟੱਕਰ ਇਹਨਾਂ। ਤੇ ਉਹ ਜਦੋਂ ਪਠਾਨ ਭਰਤੀ ਕਰ ਲਏ, ਜੋ ਮਹਾਰਾਜ ਦਾ ਅਨੰਦਪੁਰ ਸਾਹਿਬ ਇੱਥੇ ਤਖਤ ਸਾਹਿਬ ਤੇ ਜਦੋਂ ਮਹਾਰਾਜ ਦਾ ਆਸਣ ਸਜਦਾ ਸੀਗਾ, ਤੇ ਉਹਨਾਂ ਨੇ ਪਠਾਣਾਂ ਨੇ ਆਇਆ ਕਰਨਾ ਦਰਸ਼ਨ ਮੇਲੇ ਕਰਨ, ਜਿਵੇਂ ਪੰਡਾਲ ਸਜਣਾ, ਉਹਨਾਂ ਨੇ ਦਰਸ਼ਨ ਕਰਿਆ, ਉਹਨਾਂ ਨੇ ਢਾਲਾਂ ਪਾਈਆਂ, ਉੱਚੇ ਲੰਬੇ ਕੱਦ ਕਾਠ, ਸ਼ਸਤਰ ਬਸਤਰਾਂ ਨਾਲ ਲੈਸ਼, ਤੁਹਾਨੂੰ ਪਤਾ ਪਠਾਨ ਕਿੱਡੇ ਹੁੰਦੇ ਸੀ ਤਗੜੇ। ਉਹਨਾਂ ਨੇ ਜਦੋਂ ਆਉਣਾ ਤੇ ਇਕੱਠੇ ਨਾਲੇ 40, ਜਦੋਂ ਇਕੱਠੇ ਉਹਨਾਂ ਨੇ ਆਉਣਾ ਤੇ ਉਹਨਾਂ ਨੇ ਸੰਗਤ ਨੇ ਪ੍ਰਭਾਵਿਤ, ਸੰਗਤ ਨਾ ਕੇਂਦਰਿਤ ਉੱਧਰ ਹੋ ਗਿਆ। ਹੁਣ ਸੁਭਾਵਿਕ ਜੀ ਗੱਲ ਆ, ਹੁਣ ਜਦੋਂ ਕਿਤੇ ਦਰਬਾਰ 'ਚ ਆਪਾਂ ਬਹਿੰਦੇ ਹਾਂ, ਕੋਈ ਚੜ੍ਹਦੀ ਕਲਾ ਵਾਲੇ ਕੋਈ ਇਹੋ ਜਿਹਾ ਸਰੂਪ ਆਉਂਦਾ ਵਾ, ਆਪਾਂ ਉਹਨੂੰ ਅਟਰੈਕਸ਼ਨ ਹੁੰਦੀ ਆ ਆਪਾਂ ਨੂੰ ਉਹਨੂੰ ਦੇਖ ਕੇ। ਉਹ ਸੰਗਤ ਉਧਰ ਨੂੰ ਅਟਰੈਕਟ ਹੋ ਗਈ ਵੀ ਵਾਹ ਵੀ ਉਹ ਬੜੇ ਤਗੜੇ ਪਠਾਨ ਚੜ੍ਹਦੀ ਕਲਾ ਹੈ। ਤੇ ਮਹਾਰਾਜ ਨੇ ਉਹ ਚੀਜ਼ ਭਾਫ ਲਈ। ਮਹਾਰਾਜ ਨੇ ਫਿਰ ਉਹ ਸੰਗਤ ਦਾ ਧਿਆਨ ਉਧਰ ਤੋੜਨ ਲਈ ਫਿਰ ਮਹਾਰਾਜ ਨੇ ਖੇਡ ਕੌਤਕ ਰਚਿਆ ਇੱਕ। ਮਹਾਰਾਜ ਨੇ ਖੇਡ ਰਚਾਈ। ਮਹਾਰਾਜ ਨੇ ਫਿਰ ਬਾਬਾ ਫਤਿਹ, ਜਿਵੇਂ ਦੀਵਾਨ ਸਜਿਆ, ਬਾਬਾ ਫਤਿਹ ਸਿੰਘ ਜੀ ਨੂੰ ਬੁਲਾਇਆ। ਕਹਿੰਦੇ ਬਾਬਾ ਫਤਿਹ ਸਿੰਘ ਜੀ, ਕਹਿੰਦੇ ਅਕਾਲ ਪੁਰਖ ਦੇ ਦਰਸ਼ਨ ਕਰਾਓ ਸੰਗਤ ਨੂੰ। ਉਹਨਾਂ ਨੇ ਕਿਹਾ ਸੱਤ ਬਚਨ। ਪੁਰਾਤਨ ਸਮੇਂ 'ਚ ਇਤਿਹਾਸ ਆਪਾਂ ਪੜ੍ਹਦੇ ਹਾਂ, ਸੁਣਨ ਦਾ ਹੀ ਆ, ਉਸ ਸਮੇਂ ਸੱਤ ਬਚਨ ਸੀਗਾ। ਅੱਜ ਦੇ ਸਮੇਂ ਆਪਾਂ ਸੱਤ ਬਚਨ ਗਵਾਤਾ, ਤਾਂ ਹੀ ਆਪਣੇ ਤੋਂ ਬਹੁਤ ਚੀਜ਼ਾਂ ਖੁੰਝ ਗਈਆਂ। ਉਹਨਾਂ ਨੇ ਸੱਤ ਬਚਨ ਕਿਹਾ, ਜੋ ਸੱਤ ਬਚਨ ਕਹਿ ਕੇ ਉੱਥੋਂ ਤੁਰ ਪਏ। ਉੱਥੋਂ ਤੁਰੇ ਤਾਂ ਅੱਗੇ ਬਾਬਾ ਦਇਆ ਸਿੰਘ ਜੀ ਮਿਲ ਪਏ। ਜਦੋਂ ਉਹ ਮਿਲੇ ਤੇ ਉਹਨਾਂ ਨੇ ਦੱਸਿਆ ਵੀ ਇਦਾਂ, ਕਹਿੰਦੇ ਜੀ ਸੱਤ ਬਚਨ। ਉੱਥੇ ਹੋਰ ਬਾਬਾ ਜੀ ਦੇ ਨਾਲ ਜਿਹੜੇ ਬਾਬਾ ਫਤਿਹ ਸਿੰਘ ਨਾਲ ਜਿਹੜੇ ਖੇਡਦੇ ਹੁੰਦੇ ਸੀ ਭਚੰਗੀ, ਉਹਨਾਂ ਨੂੰ ਨਾਲ ਲੈ ਲਿਆ। ਉਹ ਫਿਰ ਜਿਹੜਾ ਅੱਜ ਦਮਾਲਗੜ੍ਹ ਸਾਹਿਬ ਸਥਾਨ ਬਣਿਆ ਹੋਇਆ, ਉੱਥੇ ਉਸ ਤੰਬੂ ਦੇ ਵਿੱਚ ਗਏ। ਉਸ ਤੰਬੂ 'ਚ ਜਾ ਕੇ ਅਕਾਲ ਪੁਰਖ ਦੇ ਫਿਰ ਮੂਹਰੇ ਅਰਦਾਸ ਬੇਨਤੀ ਕੀਤੀ ਵੀ ਮਹਾਰਾਜ ਵੀ ਪਿਤਾ ਜੀ ਦਾ ਹੁਕਮ ਹੋਇਆ, ਕਿਰਪਾ ਕਰੋ ਵੀ ਉਹ ਸਰੂਪ ਦੇ ਦਰਸ਼ਨ ਕਰਨੇ ਆ ਅਕਾਲ ਪੁਰਖ ਦੇ। ਫਿਰ ਆਕਾਸ਼ ਦੇ ਵਿੱਚੋਂ ਆਸਣ ਸਜਿਆ ਹੋਇਆ, ਚੋਲੇ, ਸ਼ਸਤਰ, ਢਾਲਾਂ, ਕਿਰਪਾਨਾਂ, ਨੇਜੇ, ਬਰਛੇ, ਬੰਦੂਕ, ਆ ਚੰਦ ਤੋੜੇ, ਚੱਕਰ, ਇਹ ਐਂ ਸੱਜ ਕੇ ਆਏ।
ਅੱਛਾ ਜੀ।
ਸੱਜ ਕੇ ਆਏ ਤੇ ਉਹਨਾਂ ਨੇ ਫਿਰ ਨਮਸਕਾਰ ਕੀਤੀ ਉਹਨਾਂ ਨੂੰ। ਜਦੋਂ ਆਕਾਸ਼ ਚੋਂ ਆਏ ਨਾ, ਸ਼ਹੀਦ ਸਿੰਘ ਲੈ ਕੇ ਆਏ। ਆਪਾਂ ਨੂੰ ਇਹ ਨਹੀਂ, ਜਿਵੇਂ ਹੁਣ ਆਪਾਂ ਕਹਿੰਦੇ ਵੀ ਹਿੰਦੂ ਮਤ ਦੇ ਵਿੱਚ ਦੇਵੀ ਦੇਵਤੇ ਆ, ਗੈਬੀ ਸ਼ਕਤੀਆਂ ਜਿਹੜੀਆਂ ਆਪਣੇ ਨਾਲ ਸਹਾਈ ਹੁੰਦੀਆਂ ਨੇ, ਜਿਵੇਂ ਮੁਸਲਮਾਨਾਂ ਦੇ ਪੀਰ ਨੇ, ਆਪਣੇ ਸਿੱਖੀ ਦੇ ਵਿੱਚ ਸ਼ਹੀਦ ਸਿੰਘ ਨੇ। ਸ਼ਹੀਦ ਸਿੰਘਾਂ ਦੀ ਐਸੀ ਕਲਾ, ਉਹ ਕਹਿੰਦੇ ਵੀ ਜੇ ਸ਼ਹੀਦ ਸਿੰਘ ਕੋਈ ਬਚਨ ਕਰਦੇ ਨਾ, ਕਲਗੀਧਰ ਪਾਤਸ਼ਾਹ ਵੀ ਉਹ ਉਸ ਬਚਨ ਤੇ ਫੁੱਲ ਚੜਾਉਂਦੇ ਆ, ਕਿਉਂਕਿ ਸ਼ਹੀਦਾਂ ਨੂੰ ਪਿਆਰ ਬਹੁਤ ਕਰਦੇ ਆ ਕਲਗੀਧਰ ਪਾਤਸ਼ਾਹ। ਚਮਕੌਰ
ਜਿਹੜੇ ਸਿੱਖ ਆਪਣੇ ਪੀਰਾਂ ਦੇ ਜਾਂਦੇ ਨੇ, ਉਹਨਾਂ ਬਾਰੇ ਕੀ ਕਹੋਗੇ ਫਿਰ? ਸਿੱਖ ਵੀ ਜਾਂਦੇ ਨੇ।
ਪਹਿਲਾਂ ਇਹ ਆਪਾਂ ਬਚਨ ਕਰ ਲਈਏ ਕੰਪਲੀਟ। ਜਦੋਂ ਫਿਰ ਮਹਾਰਾਜ ਨੂੰ ਉਹਨਾਂ ਨੇ ਜਦੋਂ ਸਾਰਾ ਆਇਆ ਆਸਣ ਸਜਿਆ ਹੋਇਆ ਤੇ ਉਹਨਾਂ ਨੇ ਨਮਸਕਾਰ ਕੀਤੀ। ਨਮਸਕਾਰ ਕਰਕੇ ਫਿਰ ਝੁਲਾਉਣਾ ਸ਼ੁਰੂ ਕਰਤਾ। ਝੁਲਾਉਣਾ ਕਿਵੇਂ ਵੀ ਸ਼ਹੀਦਾਂ ਦਾ ਪਹਿਰਾ ਵਰਤਿਆ ਸਰੀਰਾਂ ਤੇ ਉਹਨਾਂ ਦੇ। ਉਹ ਫਿਰ ਸ਼ਹੀਦ ਸਿੰਘਾਂ ਨੇ ਉਹਨਾਂ ਦਾ ਦਮਾਲਾ ਝੁਲਾਇਆ, ਚੰਦ ਤੋੜਾ ਸਜਾਇਆ, ਚੱਕਰ ਢਾਲੇ, ਜਿਵੇਂ ਅੱਜ ਖਾਲਸਾ ਤਿਆਰ ਬਰ ਤਿਆਰ ਦੀਂਦਾ ਨਾ, ਐਂ ਤਿਆਰ ਬਰ ਤਿਆਰ। ਹੁਣ ਆਹ ਛੋਟਾ ਭਚੰਗੀ ਜਿਹੜਾ ਉਰੇ ਬੈਠਾ ਸੀਗਾ, ਉਹ ਦੇਖੋ।
ਹਾਂਜੀ।
ਉਹ ਕਰਾਓ ਦਰਸ਼ਨ ਉਹ ਭਚੰਗੀ ਦੇ।
ਉਹ ਜਿਵੇਂ ਹੁਣ ਤਿਆਰ ਬਰ ਤਿਆਰ ਆ, ਹਨਾ, ਫਿਰ ਉਹ ਇਹ ਐ ਤਿਆਰ ਬਰ ਤਿਆਰ ਹੋ ਕੇ ਸ਼ਸਤਰਾਂ ਬਸਤਰਾਂ ਨਾਲ ਲੈਸ ਹੋ ਕੇ ਜਦੋਂ ਆਏ, ਨਾਲ ਫਿਰ ਜਿਹੜੇ ਭਚੰਗੀ ਸੀਗੇ ਉਹਨਾਂ ਦੇ ਵੀ ਪੋਸ਼ਾਕੇ ਆਏ ਸੀਗੇ, ਉਹਨਾਂ ਨੂੰ ਵੀ ਪੋਸ਼ਾਕੇ ਸਜਾਤੇ, ਤੀਰ ਕਮਾਨ ਢਾਲੇ ਚੰਦ ਤੋੜੇ ਚੱਕਰ ਦਮਾਲਾ ਐ ਉੱਚਾ ਸਜਾਇਆ, ਫਿਰ ਫਰਲਾ ਚਲਾਇਆ।
ਹਾਂਜੀ,
ਆਹ ਇਹਨੂੰ ਨਿਸ਼ਾਨ ਕਹਿੰਦੇ ਆ, ਨਿਸ਼ਾਨ ਸਾਹਿਬ, ਇਹ ਅਕਾਲ ਪੁਰਖ ਦੀ ਨਿਸ਼ਾਨੀ ਆ।
ਅੱਛਾ ਜੀ, ਨਿਸ਼ਾਨ।
ਤੇ ਉਹ ਫਿਰ ਤਿਆਰ ਬਰ ਤਿਆਰ ਹੋ ਕੇ ਨਾਲ ਦੇ ਸਿੰਘਾਂ ਨੂੰ ਵੀ ਤਿਆਰ ਬਰ ਤਿਆਰ, ਭਚੰਗੀਆਂ ਨੂੰ ਵੀ ਤਿਆਰ ਬਰ ਤਿਆਰ ਕਰਤਾ। ਫਿਰ ਦੀਵਾਨ 'ਚ ਜਦੋਂ ਆਏ ਜਕਾਰੇ ਗਜਾਉਂਦੇ ਆਏ, ਜਿਵੇਂ ਜਕਾਰਾ ਗਜਾਵੇ ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ, ਐ ਜਕਾਰੇ ਗਜਾਉਂਦੇ ਐਂਟਰੀ ਕੀਤੀ।
ਅੱਛਾ ਜੀ,
ਐ ਐਸੇ ਸ਼ਹੀਦੀ ਪਹਿਰੇ ਵਰਤੇ, ਸਾਰੀ ਸੰਗਤ ਨੇ ਐ ਧੰਨ ਧੰਨ ਹੋ ਗਈ। ਉਹ ਜਦੋਂ ਸੰਗਤ ਨੇ ਉਸ ਰੂਪ ਦੇ ਦਰਸ਼ਨ ਕੀਤੇ ਅਕਾਲ ਪੁਰਖ ਦੇ, ਤੇ ਉਹਨਾਂ ਦਾ ਫਿਰ ਉਧਰੋਂ ਮਨ ਟੁੱਟ ਗਿਆ। ਫਿਰ ਉਹ ਅਕਾਲ ਪੁਰਖ ਨਾਲ ਜੋੜਿਆ, ਉਹ ਵੀ ਮਹਾਰਾਜ ਨੇ ਆਪਣੇ ਨਾਲ ਨਹੀਂ ਜੋੜਿਆ, ਅਕਾਲ ਪੁਰਖ ਨਾਲ ਜੋੜਿਆ। ਹੁਣ ਆਪਾਂ ਕਹਿੰਦੇ ਵੀ ਇਹ ਨਿਸ਼ਾਨ ਨੀਲਾ ਕਿਉਂ, ਕੇਸਰੀ ਕਿਉਂ ਨਹੀਂ? ਨੀਲਾ ਤਾਂ ਅਕਾਲ ਪੁਰਖ, ਅਕਾਲ ਪੁਰਖ ਆਕਾਸ਼ ਨੀਲਾ,
ਆਕਾਸ਼ ਨੀਲਾ, ਓਕੇ।
ਆਕਾਸ਼ ਨੀਲਾ, ਉਹਦੀ ਸਭ ਤੋਂ ਇੱਕੋ ਜਿਹੀ ਦ੍ਰਿਸ਼ਟੀ ਆ। ਐਂ ਮਹਾਰਾਜ ਨੇ ਆਪਾਂ ਨੂੰ ਉਹ ਚੀਜ਼ ਬਖਸ਼ੀ ਹੈ, ਨੀਲਾ ਰੰਗ ਤਾਂ ਹੀ ਬਖਸ਼ਿਆ ਵੀ ਇਹ ਸਾਰਿਆਂ ਲਈ ਇੱਕੋ ਹੀ ਚੱਲੂਗਾ।
ਨਹੀਂ, ਜਿਹੜੇ ਕੇਸਰੀ ਪਾਉਂਦੇ ਨੇ, ਚਿੱਟਾ ਵੀ ਪਾਉਂਦੇ ਨੇ ਵਿੱਚ ਨਿਹੰਗ ਸਿੰਘ, ਉਹਦੇ ਬਾਰੇ?
ਇਹ ਵੀ ਆਪਣੇ ਨਿਸ਼ਾਨ ਨੇ, ਕੇਸਰੀ ਵੀ ਨਿਸ਼ਾਨ ਆ ਆਪਣਾ, ਬਸੰਤੀ ਜਿਹਨੂੰ ਕਹਿ ਦਿੰਦੇ ਆ, ਚਿੱਟਾ ਵੀ ਆਪਣਾ ਨਿਸ਼ਾਨ ਆ, ਸ਼ਹੀਦ ਸਿੰਘਾਂ ਦਾ ਨਿਸ਼ਾਨ ਆ। ਜਿਵੇਂ ਆਪਾਂ ਕਹਿੰਦੇ ਨੇ ਵੀ ਇੱਕ ਕਿਸੇ ਦਾ ਸੁਭਾਅ ਆ, ਆਪਾਂ ਦੇਖਦੇ ਆ ਵੀ ਕਿਸੇ ਦਾ ਸੁਭਾਅ ਨਾ ਬਹੁਤ ਸਾਧੂ ਸੁਭਾਅ ਹੁੰਦਾ, ਕੋਈ ਗੱਲ ਕਹਿ ਵੀ ਦਿੰਦਾ ਬੋਲਦਾ ਨਹੀਂ, ਹਨਾ, ਉਹ ਵੀ ਮਹਾਰਾਜ ਦੀ ਫੌਜ ਆ।
ਹਾਂਜੀ ਹਾਂਜੀ,
ਕਈਆਂ ਦਾ ਹੁੰਦਾ ਵੀ ਗੱਲਬਾਤ ਹੋਈ ਤੇ ਉਹਦੇ ਜੰਗ ਲਈ ਤਿਆਰ ਹੋ ਜਾਣਾ, ਹਨਾ। ਇੱਕ ਸਦਾ ਹੀ ਜੰਗ ਲਈ ਤਿਆਰ ਰਹਿੰਦੇ ਨੇ ਵੀ ਗੱਲ ਹੋਵੇ ਨਾ ਹੋਵੇ ਵੀ ਸਤਿ ਸ੍ਰੀ ਅਕਾਲ ਜੈਕਾਰਾ ਗਜਾਦੇ ਬੋਲੋ ਸਤਿ ਸ੍ਰੀ ਅਕਾਲ। ਤੇ ਉਹ ਫਿਰ ਉਹ ਨੀਲਾ ਰੰਗ ਆ ਗਿਆ। ਏਦਾਂ ਹੀ ਇਹ ਰੰਗ ਨੇ, ਹੈ ਇੱਕੋ ਹੀ ਆ ਅਕਾਲ ਪੁਰਖ ਦੇ, ਸਾਰੇ ਰੰਗ ਅਕਾਲ ਪੁਰਖ ਦੇ ਹੀ ਨੇ, ਬਾਕੀ ਵੀ ਰੰਗ ਉਹਦੇ ਹੀ ਨੇ।
ਹਾਂਜੀ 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 ਹਾਂਜੀ। ਔਰ ਮਸਤਾਨੇ ਬਾਰੇ ਵੀ ਗੱਲ ਕਰਦੇ ਸੀ, ਫਿਰ ਉਹਦੇ ਬਾਰੇ ਦੱਸੋ ਕੁਛ।
ਹਾਂਜੀ, ਮਸਤਾਨੇ ਜਦੋਂ ਹਨਾ ਸਰਦਾਰ ਗੁਰਜੀਤ ਸਿੰਘ ਘੁੰਮਣ ਉਹਨਾਂ ਨਾਲ ਬਚਨ ਹੋਇਆ, ਉਹਨਾਂ ਨੇ ਦੱਸਿਆ ਵੀ ਆ ਮਹਾਂਕਾਲ ਸਿੰਘ ਸਾਨੂੰ ਚਾਹੀਦੇ ਆ, ਜਿੱਥੋਂ ਬਚਨ ਗੱਲ ਤੁਰੀ। ਉਹ ਕਹਿੰਦੇ ਵੀ ਸਾਨੂੰ ਮਹਾਂਕਾਲ ਸਿੰਘ ਚਾਹੀਦੇ ਆ ਫਰਲਿਆਂ ਵਾਲੇ, ਕਿਉਂਕਿ ਇਹ ਜਿਹੜਾ ਨਾ ਆਪਣੀ ਮਰਜ਼ੀ ਨਾਲ ਕੋਈ ਚਲਾ ਨਹੀਂ ਸਕਦਾ, ਕੋਈ ਐਕਟਰ ਵੀ ਨਹੀਂ ਚਲਾ ਸਕਦਾ।
ਅੱਛਾ ਜੀ,
ਹੁਣ ਦਾਰਾ ਸਿੰਘ ਨੇ ਫਿਲਮ ਬਣਾਈ ਆ, ਜਦੋਂ ਦਾਰਾ ਪ੍ਰੋਡਕਸ਼ਨ ਸ਼ੁਰੂ ਹੋਈ ਨਾ, ਜਦੋਂ ਉਹਨੇ 1.25 ਲੱਖ ਸੇ ਲੜੋ ਤੁਸੀਂ ਫਿਲਮ ਦੇਖੀ ਹੋਊਗੀ, ਉਦੋਂ ਬਾਅਦ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਫਿਲਮ ਬਣਾਤੀ ਸੀ, ਆਪ ਕਲਗੀ ਲਾ ਕੇ ਬਹਿ ਗਿਆ ਸੀਗਾ।
ਹਾਂਜੀ ਹਾਂਜੀ,
ਉਦੋਂ ਫਿਰ ਬੁੱਢੇ ਦਲ ਦੇ 13ਵੇਂ ਜਥੇਦਾਰ ਸੀ ਬਾਬਾ ਸੰਤਾ ਸਿੰਘ ਜੀ, ਉਹਨਾਂ ਨੇ ਬਚਨ ਕੀਤਾ ਸੀ, ਫਿਰ ਉਹਨੂੰ ਸੰਗਲ ਲਾ ਕੇ ਲਿਆਂਦਾ ਸੀਗਾ ਦਾਰਾ ਸਿੰਘ ਨੂੰ।
ਅੱਛਾ ਜੀ,
ਫਿਰ ਉਹਨੇ ਮਾਫੀ ਮੰਗੀ, ਭੁੱਲ ਬਖਸ਼ਾਈ, ਫਿਰ ਉਹ ਫਿਲਮ ਚੱਲੀ ਨਹੀਂ, ਜਾਣੀ ਕਿ ਉਹ ਸ਼ੂਟਿੰਗ ਹੀ ਨਹੀਂ ਹੋਣ ਦਿੱਤੀ।
ਹੂੰ ਹੂੰ
ਤੇ ਉਹਨਾਂ ਨੂੰ ਇਹ ਚੀਜ਼ ਦਾ ਗਿਆਨ ਸੀਗਾ ਵੀ ਜੇ ਆਪਾਂ ਨਕਲੀ ਮਹਾਂਕਾਲ ਸਿੰਘ ਜਾਂ ਫਰਲੇ ਵਾਲੇ ਦਿਖਾਵਾਂਗੇ ਉਹ ਤੇ ਆਬਜੈਕਸ਼ਨ ਹੋ ਜਾਣੀ ਹੈ। ਤੇ ਉਹਨਾਂ ਨੇ ਕਿਹਾ ਵੀ ਅਸੀਂ ਅਸਲੀ ਦਲ ਪੰਥ ਲੈਣਾ।
ਉਹ ਐ ਫਿਰ ਇਹ ਕੜੀ ਜੁੜੀ ਸਾਡੀ ਉਹਨਾਂ ਨਾਲ ਜਦੋਂ ਫੜ ਲਿਆ ਤਾਂ ਜਾਣੀ ਕਿ ਇਹ ਵੀ ਅਕਾਲ ਪੁਰਖ ਦੀ ਖੇਡ ਵਰਤੀ ਆ ਨਿਸ਼ਾਨਾਂ ਤੋਂ। ਉਹ ਕਹਿੰਦੇ ਵੀ ਜਿਹੜੇ ਅਸੀਂ ਦਿਖਾਉਣੇ ਆ ਮਹਾਂਕਾਲ ਸਿੰਘ ਦਿਖਾਉਣੇ ਆ, ਫਿਰ ਉਹ ਪਿਤਾ ਜੀ ਵੀ ਮਹਾਂਕਾਲ ਸਿੰਘ ਸੀਗੇ, ਫਿਰ ਭਝੰਗੀ ਗਾਂ ਤੇ ਫਿਰ ਬਾਕੀ ਭਝੰਗ ਫੌਜ ਸਾਰੀ।
ਫਿਰ ਵੀ ਫਿਲਮ ਦਾ ਵਿਰੋਧ ਹੋ ਰਿਹਾ ਸੀ ਨਾ, ਵੀ ਕਈ ਲੋਕ ਵਿਰੋਧ ਕਰ ਰਹੇ ਸੀ ਵੀ ਨਕਲੀਆਂ ਨੇ ਸਿੱਖਾਂ ਦਾ ਕਿਰਦਾਰ ਕਰਿਆ, ਨਿਹੰਗ ਸਿੰਘਾਂ ਦਾ ਕਿਰਦਾਰ ਕਰਿਆ।
ਜੀ, ਉਹ ਜਿਹੜਾ ਨਕਲੀਆਂ ਦਾ ਕੀਤਾ ਸੀ ਕਿਰਦਾਰ, ਉਹ ਅਸਲ 'ਚ ਉਹ ਆਪਾਂ ਜਦੋਂ ਉਹਨੂੰ ਡੀਪਲੀ ਧਿਆਨ ਨਾਲ ਦੇਖਦੇ ਨੇ, ਆਪਾਂ ਪਤਾ ਕੀ ਆਪਣੇ ਇੱਕ ਆਦਤ ਪੈ ਗਈ ਆ ਵੀ ਆਪਾਂ ਵਿਰੋਧ ਹੀ ਕਰਨਾ, ਆਪਾਂ ਚੀਜ਼ ਨੂੰ ਸਮਝਣਾ ਨਹੀਂ।
ਵਿਰੋਧ ਹੀ ਕਰਨਾ,
ਹਾਂ, ਜਿੱਥੇ ਕੋਈ ਚੀਜ਼ ਗਲਤ ਆ ਉਹਦਾ ਵਿਰੋਧ ਕਰੋ, ਜਾਇਜ਼ ਵੀ ਬਣਦਾ, ਉਹਨੂੰ ਪਹਿਲਾਂ ਪੜਚੋਲੋ, ਪੜ੍ਹੋ, ਦੇਖੋ, ਉਹਦੇ ਵੱਲ ਧਿਆਨ ਦਿਓ, ਫਿਰ ਉਹਨੂੰ ਕਰੋ ਵਿਰੋਧ। ਅੱਜ ਆਪਣੇ ਇਹ ਇੱਕ ਆਪਣੇ 'ਚ ਨਾ ਬਹੁਤ ਆਪਣੇ ਇਹ ਚੀਜ਼ ਆ ਚੁੱਕੀ ਆ, ਤਾਂ ਹੀ ਆਪਣਾ ਕਹਿੰਦੇ ਵੀ ਆਪਸੀ ਮਤਭੇਦ ਜਿਹੜੇ ਮਿਲਦੇ ਨਹੀਂ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਇਹੀ ਕਾਰਨ ਆ। ਇੱਕ ਆਪਾਂ ਕੰਨਾਂ ਦੇ ਕੱਚੇ ਆ, ਇੱਕ ਆਪਣੇ ਚਾਹ ਆਪਾਂ ਕਿੰਤੂ ਪਰੰਤੂ ਬਹੁਤ ਕਰਦੇ ਆ। ਪੁਰਾਤਨ ਸਮੇਂ ਸਿੰਘਾਂ ਦਾ ਇਤਿਹਾਸ ਪੜ੍ਹੋ, ਬਾਬਾ ਸੁੱਖਾ ਸਿੰਘ ਜੀ, ਜਿਹੜੇ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜਿਹੜੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸੀਗੇ, ਬਾਬਾ ਸੁੱਖਾ ਸਿੰਘ ਜੀ ਦੇ ਘਰੇ ਭੁਝੰਗਣ ਨੇ ਜਨਮ ਲਿਆ, ਗੁੜੀਆਂ ਨੇ। ਪੁਰਾਤਨ ਸਮੇਂ ਸਿੰਘਾਂ 'ਚ ਇਹ ਅੱਜ ਵੀ ਦਲ 'ਚ ਇਹ ਆ, ਜਿਹਦੇ ਘਰੇ ਕੁੜੀ, ਜਿਹੜਾ ਕੁੜੀ ਮਾਰ ਦੇਵੇ ਨਾ, ਉਹਦਾ ਬਾਟਾ ਵੱਖਰਾ ਕਰ ਦਿੰਦੇ ਆ ਦਲ 'ਚ, ਉਹਨੂੰ ਬਾਹਰ ਕੱਢ ਦਿੰਦੇ ਆ, ਉਹਨਾਂ ਰੋਟੀ ਵੋਟੀ ਸਾਂਝ ਬੰਦ।
ਉਹ ਕਿਉਂ?
ਕਿਉਂ ਕੁੜੀ ਮਾਰਤੀ?
ਅੱਛਾ।
ਅੱਜ ਆਪਾਂ ਕਹਿੰਦੇ ਭਰੂਣ ਹੱਤਿਆ, ਉਹ ਬਾਅਦ ਨੇ ਕਿੰਨੇ ਸੌ ਸਾਲ ਪਹਿਲਾਂ ਆਪਾਂ ਨੂੰ ਇਹ ਨੀਤੀ ਦਿੱਤੀ ਹੋਈ ਹੈ, ਮਰਿਆਦਾ ਤੇ ਦਿੱਤਾ ਹੋਇਆ। ਕਹਿੰਦੇ ਜਿਹਦੇ ਘਰੇ ਜਿਹਨੇ ਕੁੜੀ ਮਾਰਤੀ ਉਹਨਾਂ ਕਾਟਾ ਸਾਡਾ, ਕੋਈ ਮਿਲਵਰਤਨ ਨਹੀਂ।
ਅੱਛਾ ਜੀ,
ਉਹ ਬਾਬਾ ਸੁੱਖਾ ਸਿੰਘ ਉਸ ਸਮੇਂ ਕੀ ਗੱਲ ਹੁੰਦੀ ਸੀ, ਉਦੋਂ ਆਪਣੇ ਕੋਲ ਇੰਨੀਆਂ ਡਾਕਟਰੀ ਸਹੂਲਤਾਂ ਨਹੀਂ ਸੀ, ਉਦੋਂ ਦਾਈਆਂ ਹੁੰਦੀਆਂ ਸੀ, ਦੇਸੀ ਕੰਮ, ਤੇ ਉਦੋਂ ਕਈ ਵਾਰੀ ਹਨਾ ਬੱਚਾ ਹੋ ਜਾਣਾ, ਕਈ ਵਾਰੀ ਨਹੀਂ ਹੁੰਦਾ ਹਨਾ, ਉਹ ਖੇਡ ਵਰਤੇ ਜਾਂਦੀ ਸੀ। ਤੇ ਉਹ ਉਹਨਾਂ ਦੇ ਘਰੇ ਕੁੜੀ ਨੇ ਜਨਮ ਲਿਆ ਭੁਝੰਗਣ ਨੇ, ਤੇ ਉਹਦੀ ਡੈਥ ਹੋ ਗਈ। ਉਹ ਇਹ ਖਬਰ ਜਦੋਂ ਦਲ 'ਚ ਪਹੁੰਚੀ ਤਾਂ ਉਹਨਾਂ ਦਾ ਵਾਟਾ ਵੱਖਰਾ ਕਰ ਦਿੱਤਾ ਗਿਆ ਦਲ ਪੰਚ।
ਠੀਕ ਹੈ ਜੀ।
ਕਿਉਂਕਿ ਇਹ ਇੱਕ ਸੇਧ ਹੁੰਦੀ ਹੈ, ਜੇ ਉਹ ਚੀਜ਼ ਉਹਨਾਂ ਤੇ ਵਰਤੂਗੀ ਤਾਂ ਬਾਕੀਆਂ ਨੂੰ ਵੀ ਇਹ ਸੇਧ ਮਿਲੂਗੀ ਵੀ ਇਹ ਚੀਜ਼ ਦਾ ਅਸੀਂ ਖਿਆਲ ਰੱਖਣਾ। ਕੁੜੀ ਨੇ ਜਨਮ, ਸਾਨੂੰ ਕੋਈ ਵੀ ਬੱਚੇ ਨੇ ਜਨਮ ਲੈਣਾ ਉਹਦਾ ਖਾਸ ਧਿਆਨ ਰੱਖਣਾ, ਕਿਉਂਕਿ ਪਰਮਾਤਮਾ ਦਾ ਜੀ ਆ ਉਹ, ਸਾਡਾ ਤਾਂ ਬਾਅਦ ਚੋਂ, ਪਹਿਲਾਂ ਪਰਮਾਤਮਾ ਦਾ ਜਿਹਨੇ ਉਹਨੂੰ ਭੇਜਿਆ। ਤੇ ਜਦੋਂ ਕੁੜੀਆਂ ਨੇ ਜਨਮ ਲੈ ਕੇ ਡੈਥ ਹੋ ਗਈ ਤੇ ਉਹ ਇਹ ਖਬਰ ਫੈਲ ਗਈ ਵੀ ਬਈ ਇਹਨੇ ਕੁੜੀ ਮਾਰਤੀ, ਸੁੱਖਾ ਸਿੰਘ ਨੇ ਕੁੜੀ ਮਾਰਤੀ, ਇਹਦਾ ਬਾਟਾ ਵੱਖਰਾ ਕਰੋ। ਜਦੋਂ ਬਾਟਾ ਵੱਖਰਾ ਕਰਤਾ, ਸਭ ਕੁਝ ਹੋ ਗਿਆ। ਉਹ ਦੇਖ ਲਓ ਇੰਨਾ ਪ੍ਰੇਮ ਸੀ ਉਹਨਾਂ ਦੇ ਅੰਦਰ, ਉਹਨਾਂ ਦਾ ਬਾਟਾ ਵੱਖਰਾ ਕਰਤਾ, ਪਰ ਉਹਨਾਂ ਨੇ ਦਲ 'ਚ ਸੇਵਾ ਨਹੀਂ ਛੱਡੀ। ਉਹ ਆਪਣਾ ਜਿਵੇਂ ਦਲ ਉਹ ਜਗ੍ਹਾ ਪਹਿਰਾ ਕਰਦਾ, ਉਹਨਾਂ ਨੇ ਥੋੜਾ ਹਟ ਕੇ ਪਹਿਰਾ ਕਰਨਾ।
ਠੀਕ ਹੈ ਜੀ।
ਇਹ ਨਹੀਂ ਵੀ ਜੇ ਅੱਜ ਦੇ ਸਮੇਂ 'ਚ ਤੁਸੀਂ ਕਿਸੇ ਨੂੰ ਮਾੜਾ ਜਿਹਾ ਉੱਚਾ ਬੋਲ ਦੋ ਨਾ, ਅਗਲਾ ਕਹਿੰਦਾ ਜਾ ਸਤਿ ਸ੍ਰੀ ਅਕਾਲ ਆ ਭਾਈ। ਉਹਨਾਂ 'ਚ ਇੰਨੀ ਸਹਿਣਸ਼ੀਲਤਾ ਸੀ, ਐਵੇਂ ਨਹੀਂ ਏਡੀਆਂ ਏਡੀਆਂ ਮਾਰਾਂ ਮਾਰ ਲਈਆਂ ਉਹਨਾਂ ਨੇ, ਮੱਸੇ ਰੰਗੜ ਦਾ ਸਿਰ ਐਵੇਂ ਨਹੀਂ ਵੱਢ ਲਏ, ਏਡੇ ਏਡੇ ਤਗੜੇ ਤਗੜੇ ਜੰਗ ਕੀਤੇ। ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ, ਉਹਨਾਂ ਦੇ ਆਪਾਂ ਨੂੰ ਕਰੈਕਟਰ ਬਣਨਾ ਪੈਣਾ। ਜੇ ਆਪਾਂ ਕਹਿੰਦੇ ਆ ਨਾ ਅਖੇ ਜੀ ਅਕਾਲੀ ਫੂਲਾ ਸਿੰਘ ਜੀ ਕਿਉਂ ਨਹੀਂ ਉਹੋ ਜਿਹਾ ਕੋਈ ਬਣਦਾ ਹੈ, ਆਪਣਾ ਭਗਤ ਸਿੰਘ, ਹੁਣ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਨਾ ਕਿ ਭਗਤ ਸਿੰਘ ਕਿਉਂ ਨਹੀਂ ਬਣਦਾ, ਉਹ ਉਹਨਾਂ ਦੀ ਸੋਚ ਨੂੰ ਧਾਰਨ ਨਹੀਂ ਕਰਨਾ, ਇਕੱਲਾ ਸਰੂਪ ਧਾਰਨ ਕਰਕੇ ਉਹ ਚੀਜ਼ ਨਹੀਂ ਬਣਨੀ। ਉਹ ਸੋਚ ਵੀ ਆਪਣੇ ਅੰਦਰ ਹੋਣੀ ਚਾਹੀਦੀ ਆ, ਆਪਣੇ ਅੰਦਰ ਪ੍ਰੇਮ। ਮਹਾਰਾਜ ਨੇ ਬਚਨ ਕੀਤੇ, ਜਿਨ ਪ੍ਰੇਮ ਕਿਉ ਤਿਨ ਹੀ ਪ੍ਰਭ ਪਾਇਓ। ਜਿਹ 'ਚ ਪ੍ਰੇਮ ਆ ਨਾ, ਜਦੋਂ ਪ੍ਰੇਮ ਆ ਗਿਆ ਫੇਰ ਪ੍ਰਭੂ ਮਿਲਣਾ ਵਾ। ਫੇਰ ਭਾਵੇਂ ਤੁਹਾਨੂੰ ਲੱਖ ਸੁੱਟ ਲਵੇ ਦੁਨੀਆ, ਫਿਰ ਉਹਨੇ ਚੱਕਣਾ।
ਸਹੀ ਗੱਲ।
ਇਹ ਹੁਣ ਮੈਂ ਦੱਸਦਾ, ਮੈਂ ਕਿਤੇ ਇਹ ਗੱਲ ਦੱਸੀ ਨਹੀਂ। ਆ ਫਿਲਮ ਦੇ ਸ਼ੂਟ ਹੋਣ ਤੋਂ ਪਹਿਲਾਂ ਮੇਰੇ ਖਿਆਲ ਸਾਲ ਡੇਢ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ।
ਅੱਛਾ ਜੀ।
ਆਹ ਚੀਜ਼ ਸਾਰੇ ਟਾਂਕੇ ਲੱਗੇ ਹੋਏ ਆ।
ਠੀਕ ਹੈ ਜੀ।
ਇੱਥੋਂ ਲੈ ਕੇ ਆ ਸਟਿਚਿੰਗ ਸਾਰੀਆਂ ਲੱਗੀਆਂ ਹੋਈਆਂ, 85 ਟਾਂਕੇ ਲੱਗੇ ਸੀ। ਐਕਸੀਡੈਂਟ ਹੋਇਆ ਸੀ, ਮਹਾਰਾਜ ਨੇ ਦੁਬਾਰਾ ਜਨਮ ਦਿੱਤਾ। ਤੇ ਉਦੋਂ ਜਦੋਂ ਐਕਸੀਡੈਂਟ ਹੋਇਆ ਕਈਆਂ ਨੇ ਕਹਿਤਾ ਵੀ ਹੁਣ ਖਤਮ ਆ ਵੀ।
ਅੱਛਾ ਜੀ।
ਇਹ ਖਤਮ ਆ। ਤੇ ਮੈਂ ਉਦੋਂ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਸੀਗਾ ਵੀ ਮਹਾਰਾਜ ਵੀ ਸਿਰ ਦੀ ਸੱਟ ਆ ਬਈ, ਜਿਵੇਂ ਮੈਂ ਪਹਿਲਾਂ ਦਮਾਲਾ ਸਜਾਉਂਦਾ ਸੀਗਾ, ਮੇਰੀ ਮਨ ਦੀ ਇੱਛਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਵੀ ਮੈਂ ਦਮਾਲਾ ਉਵੇਂ ਹੀ ਸਜਾਉਣਾ, ਉਵੇਂ ਤਿਆਰ ਬਰ ਤਿਆਰ, ਉਵੇਂ ਹੀ ਮਹਾਰਾਜ ਕਿਰਪਾ ਕਰਿਓ ਸ਼ਹੀਦ ਸਿੰਘੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਨੇ ਇੱਕ ਦੇਖੋ ਖੇਡ ਵਰਤਾਈ, ਉਵੇਂ ਤਿਆਰ ਬਰ ਤਿਆਰ ਹੋ ਗਏ। ਉਹ ਕਈਆਂ ਨੇ ਉਦੋਂ ਇਹ ਗੱਲਾਂ ਕੀਤੀਆਂ ਵੀ ਇਹ ਖਤਮ ਆ ਜੀ, ਹੁਣ ਨਹੀਂ ਉੱਠਦੇ। ਉਹ ਮਹਾਰਾਜ ਨੇ ਉਹ ਫਿਰ ਉਹ ਚੀਜ਼ ਲਿਆ ਕੇ ਖੜੀ ਕਰਤੀ, ਉਹ ਚੜ੍ਹਦੀ ਕਲਾ ਫੇਰ ਕਰਤੀ। ਉਹ ਬਸ ਉਹਦੇ ਬਣਨਾ ਪੈਂਦਾ, ਅੰਦਰੋਂ ਖੋਟ ਕੱਢਣੀ ਪੈਣੀ ਹੈ। ਜੋ ਮਹਾਰਾਜ ਅਸਲ ਚ ਨਿਹੰਗ ਸਿੰਘ ਉਹ ਆ ਜਿਹੜਾ ਜੋ ਦਿਲੋਂ ਉਹੀ ਮੁੱਖ ਤੇ ਹੋਣਾ ਚਾਹੀਦਾ। ਜੇ ਆਪਣੇ ਅੰਦਰ ਹੋਰ ਆ ਨਾ, ਮੂੰਹ ਤੇ ਹੋਰ ਆ, ਫੇਰ ਨਹੀਂ, ਉਹ ਨਹੀਂ ਮਹਾਰਾਜ ਨੂੰ ਮਨਜ਼ੂਰ ਹੈਗਾ। ਮਹਾਰਾਜ ਨੂੰ ਖੋਟ ਨਹੀਂ ਪਸੰਦ। ਮਹਾਰਾਜ ਕਹਿੰਦਾ ਭਾਵੇਂ ਤੂੰ ਸਿਮਰਨ ਘੱਟ ਹੋ ਜਾਊਗਾ, ਪਰ ਜੇ ਤੂੰ ਕਿਸੇ ਨਾਲ ਮੈਲ ਨਹੀਂ ਨਾ ਰੱਖੇਗਾ ਤਾਂ ਤੇਰਾ ਥੋੜਾ ਕੀਤਾ ਹੋਇਆ ਬਹੁਤਾ ਹੋ ਜਾਊਗਾ। ਹੰਕਾਰ ਨਹੀਂ। ਹਾਂ, ਜਦੋਂ ਆਪਾਂ ਬਾਕੀ ਕਰਾਉਣਾ ਉਹਨੇ ਆਪ ਹੀ ਆ, ਉਹਦੇ ਹੁਕਮ 'ਚ ਹੀ ਹੁੰਦਾ ਵਾ। ਖੇਡ ਉਹਦੀ ਆਪ ਦੇ, ਚੰਗੇ ਮਾੜੇ ਸਾਰੇ ਉਹਦੇ ਹੀ ਬਣਾਏ ਹੋਏ ਨੇ। ਪਰ ਇਹ ਆ ਵੀ ਉਹਨੂੰ ਕਹਿੰਦੇ ਪ੍ਰਮਾਤਮਾ ਕਲਗੀਧਰ ਪਾਤਸ਼ਾਹ ਨੂੰ ਖੁਸ਼ ਕਰਨਾ ਕਿੱਡੀ ਕੁ ਔਖੀ, ਬਹੁਤ ਸੌਖੀ ਗੱਲ ਆ ਕਹਿੰਦੇ, ਬਹੁਤ ਸੌਖੀ ਗੱਲ ਆ। ਕਹਿੰਦੇ ਜਿੰਨਾ ਮਹਾਰਾਜ ਦਾ ਨਿਰਮਲ ਹਿਰਦਾ ਨਾ, ਓਨਾ ਕਿਸੇ ਦਾ ਹੈ ਹੀ ਨਹੀਂ। ਕਹਿੰਦੇ ਮਹਾਰਾਜ ਨੂੰ ਖੁਸ਼ ਕਰਨਾ ਕਿਵੇਂ ਕਰਨਾ? ਬਸ ਸਿੰਘ ਸਿੰਘ ਨੂੰ ਫਤਿਹ ਪ੍ਰੇਮ ਨਾਲ ਬੁਲਾਵੇ, ਪ੍ਰੇਮ ਰੱਖੇ ਦਿਲੋਂ, ਦਿਲੋਂ ਅੰਦਰੋਂ ਹੋਵੇ ਵੀ ਹਾਂ ਵੀ ਇਹ ਸਿੰਘ ਭਰਾ ਵਾ, ਉੱਪਰੋਂ ਨਹੀਂ, ਅੰਦਰੋਂ ਹੋਣਾ ਚਾਹੀਦਾ।
ਉੱਪਰੋਂ ਨਹੀਂ।
ਉਹਦਾ ਦੁੱਖ ਸੁੱਖ ਦਾ ਸਹਾਈ ਹੋਣਾ ਚਾਹੀਦਾ। ਇਹ ਨਹੀਂ ਵੀ ਮਤਲਬ ਖੋਰੀ ਰੱਖੇ ਕਿਸੇ ਨਾਲ, ਵੀ ਸਿਰਫ ਆਪਾਂ ਤਾਂ ਵੀ ਟੂ the point ਆਪਾਂ ਕੰਮ ਤੱਕ ਮਤਲਬ ਰੱਖਣਾ ਵਾ, ਉਹ ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਦਿਲੋਂ ਚੱਲਾਂਗੇ ਨਾ, ਹਿਰਦੇ ਨਾਲ ਕਿਸੇ ਨਾਲ ਚੱਲਾਂਗੇ, ਉਹ ਫਿਰ ਪਰਮਾਤਮਾ ਵੀ ਦਿਆਲ ਹੁੰਦਾ ਵਾ, ਉਹ ਫਿਰ ਭਾਗ ਤਾਂ ਹੀ ਲਾਉਂਦਾ। ਤੁਸੀਂ ਦੇਖ ਲਿਓ ਵੱਡੇ ਵੱਡੇ ਲੋਕ ਜਿੱਦਾਂ ਜਦੋਂ ਤੁਸੀਂ ਉਹਨਾਂ ਦੀ ਇੰਟਰਵਿਊ ਸੁਣੋਗੇ, ਉਹ ਇਹੀ ਗੱਲਾਂ ਉਹਨਾਂ ਦੀਆਂ ਹੁੰਦੀਆਂ ਨੇ। ਇਹ ਜੀਵਨ ਦੇ ਵਿੱਚ ਮਹਾਰਾਜ ਨੇ, ਅਸੀਂ ਏਡੇ ਜੋਗੇ ਤਾਂ ਹੈ ਨਹੀਂਗੇ, ਪਰ ਮਹਾਰਾਜ ਨੇ ਜਿੰਨੇ ਦੁੱਖ ਦੇਖਿਆ ਉਹਦੇ 'ਚ ਇਹ ਚੀਜ਼ਾਂ ਸਮਝਾਤੀਆਂ। ਮਹਾਰਾਜ ਕਹਿੰਦੇ ਪ੍ਰਸ਼ਾਦਾ ਘੱਟ ਛਕ ਲਾਂਗੇ, ਸਭ ਕੁਝ ਘੱਟ ਕਰ ਲਿਓ, ਪਰ ਖੋਟ ਨਾ ਲਿਆਇਓ ਅੰਦਰ। ਜੇ ਕਿਸੇ ਨਾਲ ਨਹੀਂ ਬਣਦੀ ਉਹਨੂੰ ਮੂੰਹ ਤੇ ਕਹਿਣ ਦਾ ਹੋਣਾ ਚਾਹੀਦਾ। ਇਹ ਨਹੀਂ ਅੰਦਰ ਤੁਸੀਂ ਛਲ ਕਰਦੇ ਹੋਵੋ ਤੇ ਮੂੰਹ ਤੇ ਕੁਝ ਹੋਰ ਹੋਵੋ, ਇਹ ਨਹੀਂ ਚਾਹੀਦਾ। ਸਿਰਫ ਇੰਨੀ ਕੁ ਖੇਡ ਆ। ਤੁਸੀਂ ਹੋਰ ਛੱਡੋ, ਤੁਸੀਂ ਆਪਣੇ ਨਾਲ ਪ੍ਰੈਕਟੀਕਲੀ ਕਰਕੇ ਦੇਖ ਲਓ। ਤੁਸੀਂ ਇਹ ਚੀਜ਼ ਜਦੋਂ ਤੁਹਾਡੇ ਮਨ 'ਚ ਕਿਸੇ ਪ੍ਰਤੀ ਵੈਰ ਵਿਰੋਧਤਾ ਆਵੇ, ਤੁਸੀਂ ਮਹਾਰਾਜ ਅੱਗੇ ਅਰਦਾਸ ਕਰੋ ਵੀ ਮਹਾਰਾਜ ਵੀ ਮੈਂ ਵੀ ਮੈਨੂੰ ਆਹ ਵੈਰ ਵਿਰੋਧਤਾ ਨਹੀਂ ਮੈਨੂੰ, ਮੈਂ ਮਹਾਰਾਜ ਜੀ ਖਤਮ ਕਰੋ ਮੇਰੇ ਅੰਦਰੋਂ। ਉਹ ਮਹਾਰਾਜ ਹੌਲੀ ਹੌਲੀ ਖਤਮ ਕਰਨਗੇ ਉਹ ਚੀਜ਼। ਫਿਰ ਤੁਸੀਂ ਦੇਖੋ ਤੁਹਾਡੇ ਅੰਦਰ ਆਪ ਹੀ ਉਹਦਾ ਪ੍ਰੇਮ ਜਾਗਣ ਲੱਗ ਜਾਣਾ। ਤੁਹਾਨੂੰ ਫਿਰ ਕਹਿਣ ਦੀ ਲੋੜ ਨਹੀਂ ਪੈਣੀ ਵੀ ਸਿੰਘ ਸਾਜਾ ਇੱਧਰ ਨੂੰ ਆ ਜਾ। ਉਹ ਜਦੋਂ ਤੁਸੀਂ ਚੰਗੇ ਇਨਸਾਨ ਬਣ ਗਏ ਨਾ, ਸਭ ਤੋਂ ਪਹਿਲੀ ਇਹੀ ਆ। ਜਦੋਂ ਮਹਾਰਾਜ ਨੇ ਸੀਸ ਮੰਗੇ ਸੀ ਨਾ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਦੇ ਤਖਤ ਤੇ ਖੜ ਕੇ, ਜਦੋਂ ਵਿਸਾਖੀ ਦਾ ਹੁਣ ਆਉਣਾ ਦਿਹਾੜਾ, ਮਹਾਰਾਜ ਨੇ ਜਦੋਂ ਸ਼੍ਰੀ ਸਾਹਿਬ ਕੱਢ ਕੇ ਸੀਸ ਮੰਗੇ, ਸਭ ਤੋਂ ਪਹਿਲਾਂ ਕੌਣ ਉੱਠੇ ਸੀਗੇ?
ਹਾਂਜੀ ਹਾਂ। ਹਾਂਜੀ।
ਦਇਆ ਰਾਮ ਜੀ।
ਦਇਆ ਰਾਮ।
ਸਭ ਤੋਂ ਪਹਿਲਾਂ ਦਇਆ ਆਈ ਹੈ।
ਫੇਰ ਧਰਮ ਆਇਆ, ਫੇਰ ਧਰਮ ਸਿੰਘ। ਇਹ ਪੰਜਾਂ ਪਿਆਰਿਆਂ ਦੇ ਜਿਹੜੇ ਨਾਮ ਵੀ ਇਸ ਉਹ ਜਦੋਂ ਮਹਾਰਾਜ ਸਾਹਮਣੇ ਪੇਸ਼ ਹੋਏ, ਕਰ ਜਾਤਾਂ ਪਾਤਾਂ ਦਾ ਮਹਾਰਾਜ ਨੇ ਮੇਟ ਹੀ ਦਿੱਤੀਆਂ, ਸਾਰਾ ਕੁਛ ਹੀ ਮੇਟਤਾ, ਊਚ ਨੀਚ।
ਜਾਤਾਂ ਪਾਤਾਂ ਨੂੰ ਖਤਮ ਉਦੋਂ ਹੀ ਕਰਤਾ ਸੀਗਾ ਜਦੋਂ ਦੁਬਾਰੇ ਦੁਬਾਰੇ ਫੇਰ ਬਣ ਗਈਆਂ ਜਾਤਾਂ ਪਾਤਾਂ।
ਦੇਖੋ ਜੀ, ਹੁਣ ਮੈਂ ਉਹੀ ਗੱਲ ਆ ਗਈ ਜਿਹਦੀ ਜਿੰਨੀ ਸੋਝੀ ਆ। ਹੁਣ ਮੇਰੀ ਕਪੈਸਿਟੀ ਆ ਵੀ ਮੈਂ 4 ਪ੍ਰਸ਼ਾਦੇ ਛਕ ਸਕਦਾ, ਤੁਸੀਂ 6 ਛਕ ਲਓਗੇ, ਇਹ ਭਾਈ ਸਾਹਿਬ 10 ਛਕ ਲੈਣਗੇ।
ਹਾਂਜੀ ਹਾਂਜੀ।
ਆਪਦੀ ਆਪਣੀ ਆਪਣੀ ਕਪੈਸਿਟੀ ਆ, ਠੀਕ ਆ ਨਾ ਜੀ। ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਯਾਰ ਉਹ ਜਿਹੜਾ ਜਿੱਥੇ ਅੱਜ ਦੇ ਸਮੇਂ 'ਚ ਪਤਾ ਕੀ ਕਿੰਤੂ ਪਰੰਤੂ ਛੱਡ ਦੋ, ਜਿਹੜਾ ਜੋ ਸੇਵਾ ਕਰਦਾ ਚੜ੍ਹਦੀ ਕਲਾ। ਤੁਸੀਂ ਆਪਦਾ ਪਹਿਰਾ ਮਜ਼ਬੂਤ ਕਰੋ, ਆਪਦੇ ਪਰਿਵਾਰ ਨੂੰ ਤਿਆਰ ਬਰ ਤਿਆਰ ਕਰੋ, ਬਾਣੀ ਬਾਣੇ ਨਾਲ ਜੋੜੋ, ਠੀਕ ਹੈ ਜੀ। ਤੁਸੀਂ ਆਪਦੇ ਘਰ ਤੋਂ ਸ਼ੁਰੂ ਕਰੋ, ਕਿਸੇ ਨੂੰ ਸੁਧਾਰ ਜਾਓਗੇ ਉਹ ਬਾਅਦ ਦੀ ਗੱਲ, ਪਹਿਲਾਂ ਆਪਣੇ ਘਰੋਂ ਸ਼ੁਰੂ ਕਰੋ।
ਹੂੰ
ਪੁਰਾਤਨ ਸਮੇਂ ਦੇ ਵਿੱਚ ਸਿੱਖਾਂ ਨੂੰ ਪ੍ਰਚਾਰ ਕਰਨ ਦੀ ਲੋੜ ਨਹੀਂ ਸੀ ਪੈਂਦੀ। ਆਪਾਂ ਸਾਖੀਆਂ ਪੜ੍ਹਦੇ ਹਾਂ ਨਾ, ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦੇ ਮਹਾਰਾਜ ਦੇ ਸਿੱਖ ਨੂੰ ਕੋਈ ਮਿਲਦਾ, ਉਹ ਕਹਿੰਦਾ ਯਾਰ ਤੂੰ ਆਹ ਬਾਣੀ ਕਿਹੜੀ ਪੜ੍ਹ ਰਿਹਾ? ਭਾਈ ਤਾਰੂ ਸਿੰਘ ਜੀ ਨੂੰ ਜਦੋਂ ਹਨਾ ਉਹ ਮੁਸਲਮਾਨ ਜਿਹਦੀ ਧੀ ਨੂੰ ਉਹ ਕਿਡਨੈਪ ਕਰ ਲਿਆ ਸੀਗਾ, ਉਹਦੇ ਜ਼ਕਰੀਆ ਖਾਨ ਦੇ ਕੋਈ ਫੌਜਦਾਰ ਸੀਗਾ, ਉਹਨੇ ਕੈਦ ਕਰ ਲਿਆ, ਮੈਂ ਤੇਰੇ ਨਾਲ ਨਿਕਾਹ ਕਰਨਾ।
ਹੂੰ।
ਉਹ ਜਦੋਂ ਉਹਦੇ ਦਰਬਾਰ ਚੋਂ ਵਾਪਸ ਆਇਆ ਵੀ ਉਹਨੇ ਜਵਾਬ ਦਿੱਤਾ, ਕਹਿੰਦਾ ਮੈਂ ਨਹੀਂ ਕਾਰਵਾਈ ਕਰਨੀ ਉਹਦੇ ਤੇ, ਕਾਨੂੰਨ ਤੋਂ ਹੋ ਗਿਆ ਉਹ। ਫਿਰ ਉਹ ਭਾਈ ਤਾਰੂ ਸਿੰਘ ਕਿਸੇ ਨੇ ਦੱਸਿਆ ਵੀ ਇੱਕ ਸੰਤ ਮਹਾਂਪੁਰਖ ਉਹ ਤੇਰੀ ਮਦਦ ਕਰਨਗੇ। ਜਦੋਂ ਉਹਨਾਂ ਦੇ ਕੋਲ ਗਏ ਤੇ ਉਹ ਜਦੋਂ ਉਹਨਾਂ ਦੇ ਘਰੇ ਪ੍ਰਵੇਸ਼ ਕਰਨਗੇ, ਉਹ ਕੀਰਤਨ ਕਰ ਰਹੇ ਸੀਗੇ, ਬਾਣੀ ਪੜ੍ਹ ਰਹੇ ਸੀ। ਉਹ ਜਦੋਂ ਉਹਨਾਂ ਨੇ ਬਾਣੀ ਕੰਨਾਂ 'ਚ ਪਈ, ਉਹ ਕਹਿੰਦੇ ਵੀ ਇੰਨੀ ਸੁਰੀਲੀ ਬਾਣੀ ਵੀ ਇੰਨਾ ਜਿਹਨੂੰ ਪੜ੍ਹਦੇ ਮੇਰੇ ਸਾਰੇ ਮਨ ਤੇ ਮੇਰਾ ਇੰਨਾ ਬੋਝ ਸੀ ਸਾਰਾ ਚੱਕਿਆ ਗਿਆ, ਕਿਹਦੀ ਬਾਣੀ ਆ ਇਹ? ਜਾਣੀ ਕਿ ਸਿੱਖ ਦਾ ਜੀਵਨ ਐਸਾ ਹੋਣਾ ਚਾਹੀਦਾ ਵੀ ਉਹ ਤੁਹਾਨੂੰ ਮਿਲ ਕੇ ਉਹ ਇਹ ਕਵੇ ਵੀ ਯਾਰ ਤੂੰ ਕੌਣ ਆ, ਕਿੱਥੋਂ ਆਇਆ, ਕਿਹਨੂੰ ਧਿਆਉਣਾ ਤੂੰ।
ਤੇ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ, ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਲਾਸਟ 'ਚ ਇਹੀ ਹੈ ਜੀ ਵੀ ਸਿੰਘ ਸਿੰਘ ਨਾਲ ਪ੍ਰੇਮ ਕਰੇ। ਅੱਜ ਦਾ ਸਮਾਂ ਐਸਾ ਚੱਲ ਰਿਹਾ ਵਾ, ਸਾਨੂੰ ਦੁਸ਼ਮਣ ਤਾਂ ਮਾਰਨ ਨੂੰ ਫਿਰਦੇ ਹੀ ਆ, ਖਤਮ ਕਰਨ ਨੂੰ ਫਿਰਦੇ, ਪਰ ਇਹ ਕਲਗੀਧਰ ਪਾਤਸ਼ਾਹ ਦਾ ਪੰਥ ਆ, ਅਕਾਲ ਪੁਰਖ ਕੀ ਫੌਜ ਆ, ਇਹ ਖਤਮ ਤਾਂ ਹੋਣੀ ਨਹੀਂ। ਪਰ ਜਿੰਨਾ ਆਪਾਂ ਆਪਸੀ ਪ੍ਰੇਮ ਪਿਆਰ ਰੱਖਾਂਗੇ ਨਾ, ਆਪਦੇ ਬੈਰ ਵਿਰੋਧ ਤਾਂ ਛੱਡ ਦੋ, ਕੁਛ ਨਹੀਂ ਫਰਕ ਪੈਂਦਾ। ਪੁਰਾਤਨ ਸਮੇਂ ਇਦਾਂ ਹੀ ਹੁੰਦਾ ਸੀ, ਸਿੰਘਾਂ ਦੀਆਂ ਮਿਸਲਾਂ ਦੇ ਆਪਸ 'ਚ ਆਪਾਂ ਸਿੰਘ ਉਹਨੂੰ ਦਾਤਣ ਕੁਰਲਾ ਕਹਿੰਦੇ ਨੇ ਸਿੰਘਾਂ ਦੀ ਭਾਸ਼ਾ 'ਚ। ਆਪਣਾ ਮਾੜਾ ਬੋਲ ਬਕਾਰਾ ਮਾੜਾ ਮੋਟਾ ਹੋ ਜਵੇ ਨਾ, ਕੋਈ ਗੱਲਬਾਤ ਹੋ ਜਾਵੇ, ਉਹਨੂੰ ਕਹਿੰਦੇ ਵੀ ਦਾਤਣ ਕੁਰਲਾ ਹੋ ਗਿਆ, ਸ਼ਾਮ ਨੂੰ ਫੇਰ ਇਕੱਠੇ ਹੋ ਜਾਂਦੇ। ਆਪਾਂ ਨੂੰ ਇਹ ਨੀਤੀ ਧਾਰਨੀ ਪੈਣੀ, ਉਹਨੂੰ ਗੰਢਾ ਨਾ ਮਾਰੋ। ਹੁਣ ਜਿਵੇਂ ਪਿਓ ਪੁੱਤ ਆ ਘਰ ਦੇ ਵਿੱਚ ਦੋ ਹਨਾ, ਚਲੋ ਭਰਾਵਾਂ ਦਾ ਫਿਰ ਵੀ ਵੰਡੀ ਪੈਂਦੇ, ਪਿਓ ਪੁੱਤ ਆ ਦਿਹਾੜੀ 'ਚ ਕਿੰਨੀ ਵਾਰੀ ਲੜਦੇ ਵੀ ਆ, ਫਿਰ ਇਕੱਠੇ ਹੋ ਜਾਂਦੇ ਆ ਨਾ। ਆਪਾਂ ਨੂੰ ਇਹ ਆਪਣੇ ਆਪਸ 'ਚ ਪ੍ਰੇਮ ਉਜਾਗਰ ਕਰਨਾ ਪੈਣਾ, ਫਿਰ ਤੁਸੀਂ ਦੁਨੀਆ ਦੀ ਜਿਹੜੀ ਮਰਜ਼ੀ ਸ਼ੈ ਪ੍ਰਾਪਤ ਕਰ ਸਕਦੇ ਹੋ। ਮਹਾਰਾਜ ਕੁਛ ਵੀ ਤੁਹਾਡੇ ਤੋਂ ਲੁਕੋ ਕੇ ਨਹੀਂ ਰੱਖਣਗੇ। ਮਹਾਰਾਜ ਉਹੀ ਬਚਨ ਆ ਗਏ, ਜਿੰਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪ੍ਰਭ ਪਾਇਓ। ਵੀ ਹੋਲੇ ਮਹੱਲਾ ਸਾਰਾ ਕੁਛ ਤਿਉਹਾਰ ਦੇ ਤਿਉਹਾਰ ਆਪਾਂ ਨੂੰ ਮਨਾਉਣਾ, ਇਹ ਤੋਂ ਇਹੀ ਸਿੱਖਣਾ ਚਾਹੀਦਾ ਵੀ ਆਪਾਂ ਅੰਦਰੋਂ ਆਪਣੇ ਵੈਰ ਵਿਰੋਧਤਾ ਕੱਢੀਏ, ਇੱਕ ਦੂਜੇ ਨਾਲ ਪ੍ਰੇਮ ਕਰੀਏ, ਇੱਕ ਨਿਸ਼ਾਨ ਸਾਹਿਬ ਥੱਲੇ ਫੇਰ ਇਕੱਠੇ ਹੋਵਾਂਗੇ। ਜੇ ਆਪਾਂ ਹੁਣ ਕੀ ਹੁੰਦਾ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੁੰਦੇ ਆ, ਉਹ ਉਹਨੂੰ ਭੰਡ ਦਿੰਦਾ, ਉਹ ਉਹਨੂੰ ਭੰਡ ਦਿੰਦਾ, ਫੇਰ ਅਲੱਗ-ਅਲੱਗ ਹੋ ਗਏ। ਜਦੋਂ ਆਪਾਂ ਇੱਕ ਦੂਜੇ ਨਾਲ ਪ੍ਰੇਮ ਕਰਨ ਲੱਗ ਗਏ ਨਾ, ਆਪਾਂ ਕਹਿਣਾ ਚੱਲ ਕੋਈ ਨਹੀਂ ਯਾਰ, ਹੋਣਗੇ ਔਗਣ। ਬਾਬਾ ਨਾਨਕ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਬਚਨ ਕਰਦੇ ਹੁੰਦੇ ਸੀਗੇ, ਉਹ ਕਹਿੰਦੇ ਵੀ ਜੇ ਸਿੱਖ ਲਈ ਕਹਿੰਦੇ ਮਹਾਰਾਜ ਦਾ ਹੁਕਮ ਪਤਾ ਕੀ ਆ, ਕਹਿੰਦੇ ਜੇ ਉਹਨੇ ਤਰੱਕੀ ਕਰਨੀ ਆ, ਉਹ ਕਹਿੰਦੇ ਆਪਦੇ ਔਗਣ ਤੇ ਕਿਸੇ ਦੇ ਗੁਣ ਦੇਖੇ ਤਾਂ ਉਹ ਸਿੱਖੀ ਦੇ ਰਾਹ ਤੇ ਚੱਲ ਸਕਦਾ।
ਆਪਾਂ ਕੀ ਕਰਦੇ ਹਾਂ? ਆਪਾਂ ਦੂਜੇ ਦੇ ਔਗਣ ਦੇਖਦੇ ਹਾਂ, ਔਗਣ ਦੇਖਦੇ ਹਾਂ। ਆਪਾਂ ਪਹਿਲਾਂ ਵੀ ਕਿੰਨੇ ਜਨਮ ਗਵਾ ਲਏ, ਅੱਗੇ ਵੀ ਗਵਾ ਲੈਣੇ ਆ। ਆਏ ਤਾਂ ਆਪਾਂ ਆਪਣੇ ਔਗਣ ਦੇਖਣਾ ਨਾ, ਆਪਾਂ ਆਪਣੇ ਆਪ ਨੂੰ ਸੋਧਣਾ ਆਏ ਆ ਨਾ ਇੱਥੇ। ਆਪਾਂ ਆਪਣਾ ਆਤਮਾ ਨੂੰ ਮਹਾਰਾਜ ਨੇ ਆਪਾਂ ਨੂੰ ਭੇਜਿਆ, ਕੋਈ ਕਾਰਜ ਦੇ ਕੇ ਭੇਜਿਆ, ਉਹਦਾ ਸਿਮਰਨ ਕਰੀਏ, ਸੇਵਾ ਕਰੀਏ, ਉਹਨੂੰ ਆਪਾਂ ਥਾਂ ਪਾਈਏ, ਹਨਾ। ਇਹ ਚੀਜ਼ ਆ ਬਈ, ਪ੍ਰੇਮ ਰੱਖੋ, ਬਸ ਇੱਕੋ ਹੀ ਆ, ਪ੍ਰੇਮ ਰੱਖੋ, ਬਾਕੀ ਗੱਲਾਂ ਛੱਡ ਦਿਓ ਮਹਾਰਾਜ ਦੇ ਉੱਤੇ। ਇਹ ਕਰਕੇ ਦੇਖੋ, ਦੇਖੋ ਫਿਰ ਖੇਡ।
ਮੇਨ ਤਾਂ ਆਪਾਂ ਉਹਦੇ ਨਾਮ ਜਪਣਾ ਆ, ਸਿਮਰਨ ਕਰਨਾ ਆ, ਉਹੀ ਭੁੱਲੀ ਫਿਰਦੇ ਆ ਨਾ ਜੀ।
ਬਸ ਉਹੀ ਭੁੱਲੀ ਫਿਰਦੇ ਆ, ਤਾਂ ਹੀ ਫਿਰ ਸਾਰੀਆਂ ਵਾਦ ਵਿਵਾਦ ਖੜੇ ਹੁੰਦੇ ਨੇ। ਸੇਵਾ ਜੋ ਸਿਮਰਨ ਕਰਦੇ ਆ, ਨਿਰਮਲ ਮਨ ਦੇ ਨਾਲ ਕਰਾਂਗੇ ਨਾ, ਜਦੋਂ ਕਿਸੇ ਨਾਲ ਵੈਰ ਵਿਰੋਧ ਤਾਂ ਨਹੀਂ ਰੱਖ ਕੇ ਕਰਾਂਗੇ, ਆਪੇ ਫਿਰ ਉਹ ਥੋੜ੍ਹੀ ਜਿਹੀ ਕੀਤੀ ਹੋਈ ਨੂੰ ਵੀ ਬਹੁਤ ਭਾਗ ਲਾ ਦਿੰਦਾ ਮਹਾਰਾਜ। ਹੁਣ ਜਿੱਦਾਂ ਮੇਰਾ ਐਕਸੀਡੈਂਟ ਹੋਇਆ ਸੀ, ਮੈਨੂੰ ਆਪ ਨੂੰ ਨਹੀਂ ਸੀ ਲੱਗਦਾ, ਪਰ ਮਹਾਰਾਜ ਨੇ ਫਿਰ ਉਵੇਂ ਤਿਆਰ ਬਰ ਤਿਆਰ ਕੀਤਾ। ਹਲੇ ਵੀ ਹੁਣ ਵੀ ਮੈਂ ਜਿਵੇਂ ਦਮਾਲਾ ਸਿਆਉਂਦਾ, ਇੱਥੇ ਸੋਜ ਆ ਜਾਂਦੀ ਹੈ, 2-3 ਦਿਨ ਸੋਜ ਰਹਿਣੀ ਹੈ, ਪਰ ਉਹ ਮਹਾਰਾਜ ਲਈ ਫਿਰਦਾ।
ਅੱਛਾ ਜੀ।
ਪਹਿਲਾਂ ਵਰਗਾ ਸਰੀਰ ਨਹੀਂ, ਫਰਕ ਤਾਂ ਪੈਂਦਾ ਹੀ ਆ ਉਹਦੇ ਨਾਲ, ਪਰ ਉਹਨੇ ਇੱਕ ਸਪਿਰਿਟ ਦਿੱਤੀ ਹੋਈ ਆ ਤੁਹਾਨੂੰ। ਜਦੋਂ ਉਹਨੂੰ ਧਿਆ ਕੇ ਤੁਰ ਪੈਂਦੇ ਆ ਨਾ, ਜੋ ਸ਼ਹੀਦਾਂ ਸਿੰਘਾਂ ਦਾ ਜੈਕਾਰਾ ਗਜਾ ਕੇ ਤੁਰ ਪਈਦਾ, ਉਹ ਫਿਰ ਅੰਗ ਸੰਗ ਸਹਾਈ ਹੁੰਦੇ ਆ, ਉਹ ਅੰਗ ਸੰਗ ਕਿਰਪਾ ਕਰਦੇ ਨੇ।
ਠੀਕ ਹੈ, ਜੈਕਾਰਾ ਬੁਲਾ ਦਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਚੜ੍ਹਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਮਾਰਿਆ ਨੌਰੰਗਾ ਤੁਰਕੜਾ ਜਿਨ ਖਿੱਚਿਆ ਹੰਕਾਰਾ। ਧਰਤੀ ਪੈ ਗਏ ਹਲਚਲਾ ਸਭ ਛੋਡੇ ਘਰ ਬਾਰਾ, ਐਸੇ ਦੁੰਦ ਕਲੇਸ਼ ਮੇ ਖਪਿਓ ਸਭ ਸੰਸਾਰਾ। ਰਾਜੇ ਸ਼ਾਹ ਵਜੀਦੜੇ ਸਭ ਹੋਸੀ ਸਾਰਾ, ਸੱਚੇ ਸਤਿਗੁਰੂ ਬਾਝੋ ਕੋ ਨਹੀਂ ਭੈ ਦੁੱਖ ਭੈ ਕਾਟਣ ਹਾਰਾ। ਮੀਣੀਏ ਮਸੰਦੀਏ ਨੜੀ ਕੁੜੀ ਮਾਰ ਕੀ ਸਭਾ ਉਠਾਏ ਕੇ, ਤੁਰਕਾਂ ਨੂੰ ਉਹਦੇ ਅਸਲੋਂ ਭਾਜੜਾਂ ਪਵਾਏ ਕੇ, ਗੁਰਸਿੰਘਾਂ ਰਚੇ ਜੈਕਾਰੇ, ਗਜਾਉਣਗੇ ਗੁਰਾਂ ਕੇ ਪਿਆਰੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾਂ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਕੀ ਹਰ ਮੈਦਾਨ ਹਰ ਜ਼ਬਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।